ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਪ੍ਰੋਗਰਾਮ ਦੀ ਸ਼ੁਰੂਆਤ ਜੋ ਹੈ ਆਪਾਂ ਜਿਹੜੇ ਬਠਿੰਡਾ ਤੋਂ bjp ਉਮੀਦਵਾਰ ਨੇ ਬੀਬੀ ਪਰਮਪਾਲ ਕੌਰ, ਉਹਨਾਂ ਤੋਂ ਹੀ ਕਰੀਏ, ਕਿਉਂਕਿ ਉਹਨਾਂ ਦਾ ਜਿਹੜਾ ਮਾਮਲਾ ਹੈ ਬੜਾ ਹੀ ਵਿਵਾਦਿਤ ਹੁੰਦਾ ਜਾ ਰਿਹਾ। ਇਸ ਮੁੱਦੇ ਦੇ ਉੱਪਰ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਕਿ ਉਹ ਆਪਣੇ ਚੋਣਾਂ ਨੂੰ ਲੈ ਕੇ ਜਿਹੜੇ ਕਾਗਜ਼ ਹੈ ਉਹ ਭਰ ਸਕਣਗੇ ਜਾਂ ਨਹੀਂ, ਕਿਉਂਕਿ ਕਾਫੀ ਸੁਰਖੀਆਂ ਦੇ ਵਿੱਚ ਇਹ ਮਾਮਲਾ ਜ਼ਰੂਰ ਬਣਿਆ ਹੋਇਆ। ਉਧਰ ਜੇ ਆਪਾਂ ਨਾਲ ਹੀ ਗੱਲ ਕਰ ਲਈਏ ਕਿ bjp ਨੇ ਜਿਹੜੇ ਆਪਣੇ ਤਿੰਨ ਹੋਰ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਹੈ, ਹੁਣ ਲਗਭਗ ਸਥਿਤੀ ਥੋੜੀ ਹੋਰ ਸਾਫ਼ ਹੁੰਦੀ ਨਜ਼ਰ ਆ ਰਹੀ ਹੈ। ਕੀ ਸਮੀਕਰਨ ਬਣਦੇ ਦਿਖ ਰਹੇ ਨੇ? ਬਠਿੰਡਾ ਦੀ ਸੀਟ ਦੀ ਵੀ ਗੱਲ ਕਰਾਂਗੇ ਤੇ ਜਿਹੜੇ ਨਵੇਂ ਤਿੰਨ ਉਮੀਦਵਾਰਾਂ ਦੇ ਨਾਂ ਐਲਾਨੇ ਗਏ ਨੇ ਉਹਦੇ ਬਾਰੇ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਬਿਲਕੁਲ ਹਰਜੋਤ ਜੀ, ਬੀਬੀ ਪਰਮਪਾਲ ਕੌਰ ਹੁਣੀ ਨੇ ਜਿਹੜੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਿਕੰਦਰ ਸਿੰਘ ਮਲੂਕਾ ਉਹਨਾਂ ਦੇ ਨੂੰਹ ਨੇ ਔਰ ਇਹ ਆਈਏਐਸ ਅਫਸਰ ਸੀ। ਇਹਨਾਂ ਨੇ ਕੁਝ ਦਿਨ ਪਹਿਲਾਂ ਹੀ ਆਪਣਾ ਅਸਤੀਫਾ ਸੌਂਪਿਆ ਸੀ। ਭਗਵੰਤ ਮਾਨ ਉਹਨਾਂ ਦਿਨਾਂ ਦੇ ਵਿੱਚ delhi ਸੀ ਕਿਉਂਕਿ ਅਰਵਿੰਦ kejariwal ਦੀ ਗ੍ਰਿਫਤਾਰੀ ਦਾ ਉਸ ਵੇਲੇ ਮਾਹੌਲ ਸੀ ਔਰ ਇਹਨਾਂ ਦਾ ਅਸਤੀਫਾ ਭਗਵੰਤ ਮਾਨ ਉਹਨਾਂ ਵੱਲੋਂ ਮਨਜ਼ੂਰ ਨਹੀਂ ਸੀ ਕੀਤਾ ਗਿਆ, ਪਰ ਕਿਉਂਕਿ ਇਹਨਾਂ ਨੇ ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਕਰਨੀ ਸੀ, ਜਿਸ ਦਿਨ ਇਹ bjp ਦੇ ਵਿੱਚ ਸ਼ਾਮਲ ਹੋ ਰਹੇ ਸੀ ਤੇ delhi ਦੇ ਵਿੱਚ ਜਿਹੜੇ ਸਾਬਕਾ ਮੰਤਰੀ ਨੇ ਭਾਰਤ ਸਰਕਾਰ ਦੇ ਪੁਰੀ ਸਾਹਿਬ, ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਬੀਬੀ ਪਰਮ ਪਰਮਪਾਲ ਕੌਰ ਸ਼ਾਮਲ ਹੋਏ ਔਰ ਇਹਨਾਂ ਦੇ ਪਤੀ ਸ਼ਾਮਲ ਹੋਏ ਭਾਰਤੀ ਜਨਤਾ ਪਾਰਟੀ ਦੇ ਵਿੱਚ, ਉਸ ਦਿਨ delhi ਤੋਂ ਇਹ ਅਨਾਉਂਸਮੈਂਟ ਕੀਤੀ ਗਈ ਸੀ ਕਿ ਇਹਨਾਂ ਦਾ ਅਸਤੀਫਾ ਭਾਰਤ ਸਰਕਾਰ ਨੇ ਮਨਜ਼ੂਰ ਕਰ ਲਿਆ। ਉਸ ਤੋਂ ਪਹਿਲਾਂ ਇਹ ਲਗਾਤਾਰ ਕਿਆਸ ਲੱਗ ਰਹੇ ਸੀ ਕਿ ਕੀ ਇਹਨਾਂ ਦਾ ਅਸਤੀਫਾ ਮਨਜ਼ੂਰ ਹੋਇਆ, ਭਗਵੰਤ ਮਾਨ ਨੇ ਅਸਤੀਫਾ ਮਨਜ਼ੂਰ ਕੀਤਾ ਜਾਂ ਨਹੀਂ। ਪਰ ਉਦੋਂ ਗੱਲ ਆਈ ਕਿ ਕੇਂਦਰ ਸਰਕਾਰ ਨੇ, ਪਰਸੋਨਲ ਮਹਿਕਮੇ ਨੇ ਇਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ, ਇਸ ਕਰਕੇ ਹੁਣ ਇਹਨਾਂ ਦੀ bjp ਦੇ ਵਿੱਚ ਜੁਆਇਨਿੰਗ ਹੋ ਗਈ, ਹੁਣ ਕਿਸੇ ਤਰ੍ਹਾਂ ਦੀ ਅੜਚਨ ਨਹੀਂ। ਹਾਲਾਂਕਿ ਉਸ ਵੇਲੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ ਔਰ ਉਹਨਾਂ ਨੇ ਇਹ ਕਿਹਾ ਸੀ ਕਿ ਅਸਤੀਫਾ ਜਦੋਂ ਤੱਕ ਮਨਜ਼ੂਰ ਨਹੀਂ ਹੁੰਦਾ ਉਨੀ ਦੇਰ ਤੱਕ ਇਸ ਤਰ੍ਹਾਂ ਪੋਲੀਟੀਕਲ ਤੌਰ ਦੇ ਉੱਤੇ ਸ਼ਾਮਲ ਨਹੀਂ ਹੋਣਾ ਚਾਹੀਦਾ ਸੀ। ਸੋ ਇੱਕ ਪਰੰਪਰਾ ਹੁੰਦੀ ਆ, ਪ੍ਰਕਿਰਿਆ ਹੁੰਦੀ ਹੈ, ਉਹਨਾਂ ਨੂੰ ਪੂਰੇ ਕੀਤਾ ਜਾਣਾ ਚਾਹੀਦਾ। ਔਰ ਹੁਣ ਕੱਲ ਕੱਲ ਪੰਜਾਬ ਸਰਕਾਰ ਵੱਲੋਂ ਦੁਬਾਰਾ ਇਹਨਾਂ ਨੂੰ ਨੋਟਿਸ ਭੇਜਿਆ ਗਿਆ ਔਰ ਇਹ ਕਿਹਾ ਗਿਆ ਕਿ ਤੁਸੀਂ ਵਾਪਸ ਆਪਣੀ ਡਿਊਟੀ ਜੁਆਇਨ ਕਰੋ। ਭਗਵੰਤ ਮਾਨ ਉਹਨਾਂ ਨੇ ਜਿਹੜਾ ਸਰਕਾਰ ਨੇ ਜਿਹੜਾ ਇਹਨਾਂ ਨੂੰ ਨੋਟਿਸ ਭੇਜਿਆ ਉਹਦੇ ਵਿੱਚ ਲਿਖਿਆ ਸੀ ਕਿ ਤੁਸੀਂ ਆਪਣੇ ਅਸਤੀਫੇ ਦਾ ਕਾਰਨ ਦੱਸਿਆ ਸੀ ਕਿ ਤੁਹਾਡੇ ਭਰਾ ਔਰ ਤੁਹਾਡੇ ਪਿਤਾ ਜੀ ਦੁਨੀਆ 'ਚ ਨਹੀਂ ਰਹੇ ਔਰ ਤੁਹਾਡੇ ਇਕਿਆਸੀ ਸਾਲ ਦੇ ਮਾਤਾ ਜੀ ਦੀ ਤੁਸੀਂ ਸੇਵਾ ਕਰਨੀ ਹੈ, ਇਸ ਕਰਕੇ ਤੁਸੀਂ ਰਿਟਾਇਰਮੈਂਟ ਚਾਹੁੰਦੇ ਹੋ, ਵੀ ਆਰ ਐਸ। ਇਹਨਾਂ ਨੇ ਜਿਹੜੀ ਵਕਤ ਤੋਂ ਪਹਿਲਾਂ ਰਿਟਾਇਰਮੈਂਟ ਦੀ ਸਹੂਲਤ ਮਿਲਦੀ ਆ ਮੁਲਾਜ਼ਮਾਂ ਨੂੰ, ਆਈਏਐਸ ਅਫਸਰਾਂ ਨੂੰ ਜਾਂ ਬਾਕੀਆਂ ਨੂੰ, ਉਹ ਇਹਨਾਂ ਨੇ ਅਪਲਾਈ ਕੀਤੀ ਸੀ। ਹੁਣ ਮੁੱਖ ਮੰਤਰੀ ਪੰਜਾਬ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਉਸ ਨੂੰ ਅਸੀਂ ਰੱਦ ਕਰ ਦਿੱਤਾ ਹੈ ਤੇ ਜਦੋਂ ਉਸ ਵੀ ਆਰ ਐਸ ਦੀ ਅਰਜ਼ੀ ਨੂੰ ਰੱਦ ਕਰ ਦਿੱਤਾ ਹੈ ਤੇ ਸਥਿਤੀ ਬਹੁਤ ਜ਼ਿਆਦਾ ਦੁਚਿੱਤੀ ਵਾਲੀ ਬਣ ਗਈ।
ਹੂੰ
ਇਹ ਕਹਿੰਦੇ ਮੇਰਾ ਅਸਤੀਫਾ ਕੇਂਦਰ ਸਰਕਾਰ ਨੇ ਮਨਜ਼ੂਰ ਕਰ ਲਿਆ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਤੁਹਾਡਾ ਅਸਤੀਫਾ ਰੱਦ ਕਰ ਦਿੱਤਾ ਤੇ ਤੁਸੀਂ ਜੁਆਇਨ ਕਰੋ, ਨਹੀਂ ਤਾਂ ਅਨੁਸ਼ਾਸਨੀ ਕਾਰਵਾਈ ਕੀਤੀ ਜਾਏਗੀ। ਹੁਣ ਤਕਨੀਕੀ ਤੌਰ ਤੇ ਦੇਖੀਏ ਤੇ ਜਦੋਂ ਕਾਗਜ਼ ਭਰਦਾ ਹੈ ਕੋਈ ਵੀ ਸਾਬਕਾ ਅਫਸਰ ਆਪਣੀ ਡਿਊਟੀ ਛੱਡ ਕੇ ਕਿਤੇ ਪੋਲੀਟੀਕਲ ਪਾਰਟੀ 'ਚ ਜਾਂਦਾ ਹੈ ਜਾਂ ਕੋਈ ਚੋਣ ਲੜਦਾ ਹੈ ਤੇ ਐਨ ਓ ਸੀ ਦੀ ਵਿਵਸਥਾ ਹੈ। ਹੁਣ ਪਰਮਪਾਲ ਕੌਰ ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਦਿੱਲੀ ਵੱਲੋਂ ਮੇਰਾ ਅਸਤੀਫਾ ਮਨਜ਼ੂਰ ਹੋ ਗਿਆ, ਇਸ ਕਰਕੇ ਮੈਂ ਹੁਣ ਰਿਟਾਇਰ ਹੋ ਚੁੱਕੀ ਹਾਂ ਤੇ ਮੈਂ ਚੋਣ ਲੜਾਂਗੀ ਔਰ ਕਾਗਜ਼ ਵੀ ਦਾਖਲ ਕਰਾਂਗੀ। ਹੁਣ ਭਾਰਤ ਦੇ ਚੋਣ ਕਮਿਸ਼ਨ ਦੇ ਉੱਤੇ ਇਹ ਗੱਲ ਨਿਰਭਰ ਕਰੇਗੀ, ਜਦੋਂ ਬੀਬੀ ਪਰਮਪਾਲ ਕੌਰ ਉਹਨਾਂ ਨੇ ਕਾਗਜ਼ ਭਰਨੇ ਨੇ, ਕੀ ਭਾਰਤ ਦਾ ਚੋਣ ਕਮਿਸ਼ਨ ਇਤਰਾਜ਼ ਕਰਦਾ ਹੈ ਜਾਂ ਕੀ ਪੰਜਾਬ ਸਰਕਾਰ ਇਹਨਾਂ ਦੇ ਮਾਮਲੇ ਦੇ ਵਿੱਚ ਕਿਸੇ ਅਦਾਲਤ ਦੇ ਵਿੱਚ ਪਹੁੰਚ ਕਰਦੀ ਹੈ।
ਜੀ
ਇਹ ਹੁਣ ਆਉਂਦੇ ਦਿਨਾਂ ਦੇ ਵਿੱਚ ਦੇਖਣ ਵਾਲੀ ਗੱਲ ਰਹੇਗੀ। ਪਰ ਇਹ ਇੱਕ ਇੱਜ਼ਤ ਦਾ ਸਵਾਲ ਬਣ ਗਿਆ, ਰੇੜਕਾ ਬਣ ਗਿਆ ਭਾਰਤੀ ਜਨਤਾ ਪਾਰਟੀ ਦੇ ਵਿੱਚ ਔਰ ਭਗਵੰਤ ਮਾਨ ਦੇ ਵਿੱਚ। ਇਹ ਦੋਨਾਂ ਲੀਡਰਾਂ ਦੇ ਵਿੱਚ, ਦੋਨਾਂ ਸਰਕਾਰਾਂ ਦੇ ਵਿੱਚ ਇੱਕ ਤਰੀਕੇ ਦੀ ਟਸਲ ਬਣ ਗਈ। ਦਿੱਲੀ 'ਚ ਅਸੀਂ ਕਈ ਵਾਰੀ ਇਸ ਤਰ੍ਹਾਂ ਦੀ ਟਸਲ ਦੇਖੀ ਹੈ, ਇਹ ਪੰਜਾਬ 'ਚ ਤਾਜ਼ਾ ਉਦਾਹਰਣ ਹੈ। ਦੂਜੇ ਪਾਸੇ ਜਿਹੜਾ ਤੁਹਾਡਾ ਸਵਾਲ ਹੈ ਕਿ ਕੱਲ ਭਾਰਤੀ ਜਨਤਾ ਪਾਰਟੀ ਨੇ ਆਪਣੇ ਤਿੰਨ ਹੋਰ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ। ਸੁਭਾਸ਼ ਸ਼ਰਮਾ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂ ਨੇ, ਜਨਰਲ ਸਕੱਤਰ ਨੇ ਚੰਡੀਗੜ੍ਹ ਦੇ ਪ੍ਰਮੁੱਖ ਨੇ, ਉਹਨਾਂ ਨੂੰ ਉਮੀਦਵਾਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਣਾਇਆ ਗਿਆ। ਸੋ ਵਿਜੇਇੰਦਰ ਸਿੰਗਲਾ ਨੂੰ congress ਪਾਰਟੀ ਨੇ ਉਮੀਦਵਾਰ ਬਣਾਇਆ, ਉਹਨਾਂ ਨੂੰ ਸੰਗਰੂਰ ਤੋਂ ਭੇਜਿਆ ਗਿਆ ਸੀ। ਔਰ ਸੁਭਾਸ਼ ਸ਼ਰਮਾ ਨੇ ਜਿਹੜੇ ਉਹ ਇਹਨਾਂ ਹਲਕਿਆਂ ਦੇ ਵਿੱਚ ਹੀ ਚੰਡੀਗੜ੍ਹ, ਸ਼੍ਰੀ ਅਨੰਦਪੁਰ ਸਾਹਿਬ ਸਰਗਰਮ ਸੀ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਹੁਣ congress ਵੱਲੋਂ ਵੀ ਉਮੀਦਵਾਰ ਆ ਗਿਆ, ਅਕਾਲੀ ਦਲ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਔਰ aam aadmi ਪਾਰਟੀ ਵੱਲੋਂ ਮਲਵਿੰਦਰ ਸਿੰਘ ਕੰਗ ਔਰ ਬਸਪਾ ਵੱਲੋਂ ਵੀ ਉਮੀਦਵਾਰ ਜਿਹੜੇ ਮੈਦਾਨ 'ਚ ਆ ਗਏ ਨੇ। ਹੁਣ ਇਹਦੇ ਨਾਲ ਨਾਲ ਸੰਗਰੂਰ ਤੋਂ ਅਰਵਿੰਦ ਖੰਨਾ ਨੂੰ ਉਮੀਦਵਾਰ ਬਣਾਇਆ ਭਾਰਤੀ ਜਨਤਾ ਪਾਰਟੀ ਨੇ, ਜਿਹੜੇ ਕੁਝ ਸਮਾਂ ਪਹਿਲਾਂ ਹੀ congress ਛੱਡ ਕੇ, ਉਸ ਤੋਂ ਪਹਿਲਾਂ ਉਹ ਅਕਾਲੀ ਦਲ 'ਚ ਵੀ ਰਹੇ, ਸੋ ਹੁਣ ਉਹ ਸਿਆਸਤ ਦੇ ਵਿੱਚ ਨਹੀਂ ਸੀ, ਉਹ ਸ਼ਾਮਲ ਹੋ ਗਏ ਭਾਰਤੀ ਜਨਤਾ ਪਾਰਟੀ 'ਚ, ਉਹਨਾਂ ਨੂੰ ਉਮੀਦਵਾਰ ਬਣਾਇਆ। ਜਦੋਂ ਪਿਛਲੀ ਵਾਰੀ ਜ਼ਿਮਨੀ ਚੋਣ ਸੀ ਹਰਜੋਤ ਜੀ, ਉਦੋਂ ਦਲਬੀਰ ਗੋਲਡੀ congress ਵੱਲੋਂ ਲੜੇ ਸੀ ਔਰ ਕੇਵਲ ਢਿੱਲੋਂ ਲੜੇ ਸੀ ਭਾਰਤੀ ਜਨਤਾ ਪਾਰਟੀ ਵੱਲੋਂ।
ਜੀ
ਪਰ ਹੁਣ ਅਰਵਿੰਦ ਖੰਨਾ ਉੱਥੇ ਇੱਕ ਹਿੰਦੂ ਚਿਹਰੇ ਦੇ ਤੌਰ ਤੇ ਉਹ ਮੈਦਾਨ 'ਚ ਆਏ ਨੇ ਔਰ ਸੰਗਰੂਰ ਦੀ ਚੋਣ ਇਹਦੇ ਨਾਲ ਬੜੀ ਦਿਲਚਸਪ ਬਣੇਗੀ। ਸਾਰੀਆਂ ਪਾਰਟੀਆਂ ਦੇ ਉਮੀਦਵਾਰ ਸੰਗਰੂਰ 'ਚ ਆ ਗਏ ਨੇ। ਸੁਖਪਾਲ ਖਹਿਰਾ ਨੇ ਕੱਲ ਕਾਗਜ਼ ਦਾਖਲ ਕੀਤੇ ਨੇ। ਸੁਖਪਾਲ ਖਹਿਰਾ ਜਦੋਂ ਕਾਗਜ਼ ਦਾਖਲ ਕਰਨ ਜਾ ਰਹੇ ਸੀ, ਸੁਖਪਾਲ ਖਹਿਰਾ ਦੇ ਨਾਲ ਵੀ ਕੱਲ ਬਹੁਤ ਵੱਡਾ ਇਕੱਠ ਉਸ ਤੋਂ ਪਹਿਲਾਂ ਸੀ ਔਰ ਸੁਖਪਾਲ ਖਹਿਰਾ ਨੇ ਉਸ ਇਕੱਠ 'ਚ ਲੋਕਾਂ ਨੂੰ ਸੰਬੋਧਨ ਕਰਨ ਤੋਂ ਬਾਅਦ, congress ਦੇ ਲੀਡਰਾਂ ਨੂੰ, ਵਲੰਟੀਅਰਸ ਨੂੰ ਸੰਬੋਧਨ ਕਰਨ ਤੋਂ ਬਾਅਦ ਫਿਰ ਆਪਣੇ ਕਾਗਜ਼ ਦਾਖਲ ਕੀਤੇ ਨੇ। ਸੋ ਸੰਗਰੂਰ 'ਚ ਵੀ ਮੁਕਾਬਲਾ ਬੜਾ ਦਿਲਚਸਪ ਬਣਨ ਵਾਲਾ ਹੈ। ਅਰਵਿੰਦ ਖੰਨਾ ਹਿੰਦੂ ਭਾਈਚਾਰੇ ਦੇ ਚਿਹਰੇ ਨੇ ਔਰ ਮੀਤ ਹੇਅਰ aam aadmi ਪਾਰਟੀ ਦੇ ਨੇ। ਸੁਖਪਾਲ ਖਹਿਰਾ ਦੇ ਜਿਹੜੇ ਉਹ congress ਪਾਰਟੀ ਵੱਲੋਂ ਨੇ ਔਰ ਮੁੱਖ ਰੂਪ ਚ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੁੰਦਾ ਔਰ bjp ਵੱਲੋਂ ਅਰਵਿੰਦ ਖੰਨਾ।
ਜੀ
ਸੋ ਲਗਭਗ ਸਾਰੀਆਂ ਵੱਡੀਆਂ ਪਾਰਟੀਆਂ ਨੇ ਉੱਥੇ ਵੀ ਚਿਹਰੇ ਆਪਣੇ ਦੇਤੇ। ਔਰ ਜਿਵੇਂ ਤੁਸੀਂ ਤੀਜੇ ਚਿਹਰੇ ਦੀ ਗੱਲ ਕੀਤੀ ਹੈ, ਰਾਣਾ ਗੁਰਮੀਤ ਸਿੰਘ ਸੋਢੀ, ਕਿਸੇ ਸਮੇਂ congress ਸੀ, captain amrinder ਦੇ ਬਹੁਤ ਨਜ਼ਦੀਕੀ ਸੀ। ਇਹ ਵੀ ਚਰਚਾਵਾਂ ਨੇ ਕਿ ਸੁਨੀਲ ਜਾਖੜ ਚਾਹੁੰਦੇ ਸੀ ਕਿ ਉੱਥੇ congress ਦੇ ਇੱਕ ਵੱਡੇ ਲੀਡਰ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਉਹ ਟਿਕਟ ਦਿਵਾਉਣਾ ਚਾਹੁੰਦੇ ਸੀ। ਕੁਝ ਦਿਨਾਂ ਤੋਂ ਉਹਨਾਂ ਦਾ ਨਾਮ ਵੀ ਚੱਲ ਰਿਹਾ ਸੀ ਕਿ ਉਹ congress 'ਚ ਸ਼ਾਮਲ ਹੋ ਸਕਦੇ ਨੇ। ਰਮਿੰਦਰ ਆਮਲਾ punjab ਯੂਥ congress ਦੇ ਸਾਬਕਾ ਪ੍ਰਧਾਨ ਨੇ, ਸਾਬਕਾ ਵਿਧਾਇਕ ਨੇ ਜਲਾਲਾਬਾਦ ਤੋਂ, ਉਹਨਾਂ ਦਾ ਨਾਮ congress 'ਚ ਵੀ ਚੱਲ ਰਿਹਾ ਸੀ। congress ਵੱਲੋਂ ਸ਼ੇਰ ਸਿੰਘ ਘੁਬਾਇਆ ਨੂੰ ਉਮੀਦਵਾਰ ਬਣਾਇਆ ਗਿਆ। ਰਮਿੰਦਰ ਆਮਲਾ ਨੂੰ ਟਿਕਟ ਨਹੀਂ ਮਿਲੀ bjp ਤੋਂ ਵੀ ਔਰ ਉੱਥੇ ਗੁਰਮੀਤ ਸਿੰਘ ਸੋਢੀ ਉਹਨਾਂ ਨੂੰ ਟਿਕਟ ਜਿਹੜੀ bjp ਨੇ ਦਿੱਤੀ ਹੈ। ਸੋ ਸਿਰਫ ਫਤਿਹਗੜ੍ਹ ਸਾਹਿਬ ਇੱਕ ਹਲਕਾ ਰਹਿ ਗਿਆ ਜਿੱਥੇ bjp ਨੇ ਆਪਣਾ ਉਮੀਦਵਾਰ ਦੇਣਾ ਹੈ। ਫਤਿਹਗੜ੍ਹ ਸਾਹਿਬ ਤੋਂ ਬਿਨਾਂ ਭਾਰਤੀ ਜਨਤਾ ਪਾਰਟੀ ਨੇ ਵੀ ਹਰਜੋਤ ਜੀ ਸਾਰੀਆਂ ਸੀਟਾਂ ਤੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ।
ਜੀ
ਸੋ ਹੁਣ ਸਾਰੀਆਂ ਪੰਜਾਬ ਦੇ ਵਿੱਚ ਪੋਲੀਟੀਕਲ ਪਾਰਟੀਆਂ ਕਾਗਜ਼ ਭਰਨ ਦਾ ਕੰਮ ਹੈ ਜਿਹੜਾ, ਨਾਮਜ਼ਦਗੀ ਭਰਨ ਦਾ ਕੰਮ ਹੈ, ਉਹਨੂੰ ਅੱਗੇ ਵਧਾਉਣਗੀਆਂ।
ਜੀ ਬਿਲਕੁਲ ਸਹੀ ਕਿਹਾ ਤੁਸੀਂ dalla ਜੀ, ਪਰ ਅੱਗੋਂ ਅਗਰ ਆਪਾਂ ਗੱਲ ਕਰੀਏ, ਆਪਾਂ ਖਾਸ ਤੌਰ ਤੇ ਬਠਿੰਡਾ ਸੀਟ ਦੀ ਹੀ ਗੱਲ ਕਰੀਏ ਤਾਂ ਬਿਕਰਮ ਮਜੀਠੀਆ ਆਖਿਰਕਾਰ ਬਠਿੰਡਾ ਚੋਣ ਪ੍ਰਚਾਰ ਲਈ ਪਹੁੰਚੇ। ਜਿਵੇਂ ਕਿ ਅਸੀਂ ਪਹਿਲਾਂ ਦੇਖ ਰਹੇ ਸੀ ਕਿ ਭਗਵੰਤ ਮਾਨ ਜੋ ਹੈ ਲਗਾਤਾਰ ਅਕਾਲੀ ਦਲ ਦੇ ਉੱਪਰ, ਬਾਦਲਾਂ ਦੇ ਉੱਪਰ ਸਿਆਸੀ ਅਟੈਕ ਕਰ ਰਹੇ ਸੀ, ਤੇ ਜਦੋਂ ਹੁਣ ਬਿਕਰਮ ਮਜੀਠੀਆ ਆਏ ਚੋਣ ਪ੍ਰਚਾਰ ਦੇ ਲਈ ਤਾਂ ਉਹਨਾਂ ਨੇ ਵੀ ਸਿਆਸੀ ਤੀਰ ਵਿੰਨੇ ਜ਼ਰੂਰ ਭਗਵੰਤ ਮਾਨ ਦੇ ਉੱਪਰ, ਜੋ ਜੀ ਜਿਸ ਤਰੀਕੇ ਨਾਲ ਉਹ ਹਮੇਸ਼ਾ ਆਪਣੀ ਗੱਲਾਂ ਸਾਂਝੀਆਂ ਕਰਦੇ ਨੇ ਉਸੇ ਤਰੀਕੇ ਵਿੱਚ ਨਜ਼ਰ ਆਏ ਤੇ ਭਗਵੰਤ ਮਾਨ ਦੇ ਉੱਪਰ ਸਿਆਸੀ ਤੀਰ ਛੱਡਣ ਵਿੱਚ ਕੋਈ ਕਸਰ ਨਹੀਂ ਛੱਡੀ। ਸੋ ਤੁਸੀਂ ਬਠਿੰਡਾ ਸੀਟ ਦੇ ਅਗਰ ਰਿਵਿਊ ਦੀ ਗੱਲ ਕਰੀਏ ਤਾਂ ਕਿਵੇਂ ਇਸਦਾ ਤੁਸੀਂ ਖੁੱਲ ਕੇ ਪੜਛਾਣ ਕਰਨਾ ਚਾਹੋਗੇ?
ਦੇਖੋ, ਬਠਿੰਡਾ ਦੇ ਵਿੱਚ ਬਿਕਰਮ ਮਜੀਠੀਆ ਕੱਲ੍ਹ ਆ ਗਏ ਨੇ। ਬਿਕਰਮ ਮਜੀਠੀਆ ਬਾਰੇ ਸ਼ੁਰੂ ਤੋਂ ਕਿਹਾ ਜਾ ਰਿਹਾ ਸੀ ਕਿ ਉਹ ਹਰਸਿਮਰਤ kaur badal ਦੇ ਚੋਣ ਪ੍ਰਚਾਰ 'ਚ ਵੀ ਆਉਣਗੇ ਔਰ ਖਡੂਰ ਸਾਹਿਬ ਦੇ ਵਿੱਚ ਵੀ ਆਉਣਗੇ। ਖਡੂਰ ਸਾਹਿਬ ਤੋਂ ਬਿਕਰਮ ਮਜੀਠੀਆ ਹਲਕਾ ਇੰਚਾਰਜ ਨੇ, ਟਿਕਟ ਦੇ ਦਾਅਵੇਦਾਰ ਵੀ ਸੀ, ਪਰ ਉੱਥੇ ਵਿਰਸਾ ਸਿੰਘ ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਤੇ ਬਿਕਰਮ ਮਜੀਠੀਆ ਕੱਲ੍ਹ ਸੁਖਬੀਰ badal ਦੇ ਨਾਲ ਹਰਸਿਮਰਤ kaur badal ਦੇ ਲਈ ਚੋਣ ਪ੍ਰਚਾਰ ਕਰਦੇ ਨਜ਼ਰ ਆਏ। ਬਠਿੰਡਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਵਕਾਰੀ ਸੀਟ ਹੈ ਔਰ ਜਿਸ ਤਰ੍ਹਾਂ ਨਾਲ ਬੀਬੀ ਪਰਮਪਾਲ kaur sidhu, ਜਿਹੜੇ ਕਿ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ, ਉਹਨਾਂ ਨੂੰ bjp ਨੇ ਉਮੀਦਵਾਰ ਬਣਾਇਆ, ਔਰ ਜਿਸ ਤਰ੍ਹਾਂ ਗੁਰਮੀਤ ਸਿੰਘ ਖੁੱਡੀਆਂ, ਜਿਹੜੇ ਕਿ aam aadmi ਪਾਰਟੀ ਦੇ ਉਮੀਦਵਾਰ ਨੇ, ਉਹ ਪੰਜਾਬ ਦੇ ਇੱਕ ਮੰਤਰੀ ਵੀ ਨੇ, ਖੇਤੀਬਾੜੀ ਮੰਤਰੀ ਨੇ ਪੰਜਾਬ ਦੇ, ਔਰ congress ਵੱਲੋਂ ਜੀਤ ਮਹਿੰਦਰ sidhu, ਜਿਹੜੇ ਕਿਸੇ ਸਮੇਂ congress 'ਚ ਵੀ ਰਹੇ, ਅਕਾਲੀ ਦਲ 'ਚ ਵੀ ਪਹਿਲਾਂ ਹੋ ਰਹੇ। ਸੋ ਇਸ ਕਰਕੇ ਬਠਿੰਡਾ ਦੀ ਸੀਟ ਬਹੁਤ ਵਕਾਰੀ ਸੀਟ ਬਣੀ ਹੈ ਔਰ bjp ਦੇ ਵਿੱਚ ਨਵੇਂ ਉਮੀਦਵਾਰ ਨੇ ਬਿਲਕੁਲ ਪਰਮਪਾਲ kaur sidhu, ਔਰ ਭਗਵੰਤ ਮਾਨ ਦੀ ਸਰਕਾਰ ਨਾਲ ਜਿਹੜਾ ਰੇੜਕਾ ਚੱਲ ਰਿਹਾ ਹੈ ਉਹਦੇ ਚਲਦਿਆਂ ਨਤੀਜਾ ਕੀ ਨਿਕਲਦਾ ਹੈ ਇਹ ਤਾਂ ਵਕਤ ਦੱਸੂਗਾ, ਕੋਰਟ ਕਚਹਿਰੀਆਂ 'ਚ ਗੱਲ ਜਾਊਗੀ। ਪਰ ਬਿਕਰਮ ਮਜੀਠੀਆ ਨੇ ਕੱਲ ਭਗਵੰਤ ਮਾਨ ਦੇ ਖਿਲਾਫ ਮੋਰਚਾ ਸਾਂਭ ਲਿਆ।
ਭਗਵੰਤ ਮਾਨ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ, ਹਰਜੋਤ ਜੀ, ਭਾਵੇਂ ਸੰਗਰੂਰ ਹੋਣ, ਭਾਵੇਂ ਬੁਢਲਾਡਾ ਹੋਣ, ਮਾਨਸਾ ਹੋਣ, ਮਲੇਰਕੋਟਲਾ ਹੋਣ ਜਾਂ ਫਰੀਦਕੋਟ ਹੋਣ ਜਾਂ ਬਠਿੰਡਾ ਵੀ ਹੋਣ, ਕੱਲ ਰਾਤੀ ਵੀ ਉਹ ਮਲੇਰਕੋਟਲਾ ਰਹੇ, ਪਰ ਹਰ ਜਗ੍ਹਾ ਭਗਵੰਤ ਮਾਨ ਬਾਦਲਾਂ ਦੇ ਗੜ੍ਹ 'ਚ ਬਾਦਲਾਂ ਨੂੰ ਹਰਾਉਣ ਦੀ ਗੱਲ ਕਰਦੇ ਨੇ।
ਹੂੰ
ਭਾਵੇਂ ਸੁਖਬੀਰ ਬਾਦਲ ਦੇ ਹੋਟਲ ਦਾ ਹੋਟਲ ਦਾ ਵਿਸ਼ਾ ਹੋਵੇ, ਭਾਵੇਂ ਅਕਾਲੀ ਦਲ ਵੱਲੋਂ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਸਕੀਮਾਂ ਚਲਾਈਆਂ ਗਈਆਂ, ਭਾਵੇਂ ਪਰਿਵਾਰਵਾਦ ਦਾ ਮੁੱਦਾ, ਭਗਵੰਤ ਮਾਨ ਲਗਾਤਾਰ ਹਰਸਿਮਰਤ ਕੌਰ ਬਾਦਲ, ਸੁਖਬੀਰ ਬਾਦਲ, ਬਿਕਰਮ ਮਜੀਠੀਆ, ਇਹਨਾਂ ਤੇ ਸਿਆਸੀ ਨਿਸ਼ਾਨੇ ਵਿੰਨ੍ਹਦੇ ਨੇ। ਔਰ ਹੋਟਲ ਦੇ ਬਾਰੇ ਵੀ ਭਗਵੰਤ ਮਾਨ ਲਗਾਤਾਰ ਦੋ ਤਿੰਨ ਦਿਨਾਂ ਤੋਂ ਉੱਥੇ ਇਹ ਦਾਅਵੇ ਕਰ ਰਹੇ ਨੇ ਕਿ ਪੰਜਾਬ ਦੀ ਸਰਕਾਰ ਨੂੰ ਸਾਰਾ ਰਿਕਾਰਡ ਮਿਲ ਗਿਆ, ਕਾਗਜ਼ ਮਿਲ ਗਏ, ਉਸ ਹੋਟਲ ਨੂੰ ਅਸੀਂ ਇੱਕ ਸਕੂਲ ਬਣਾ ਦੇਣਾ ਹੈ ਔਰ ਇਹ ਉਸ ਤਰ੍ਹਾਂ ਦਾ ਸਕੂਲ ਹੋਏਗਾ ਜਿਹਦੇ ਵਿੱਚ ਹਰ ਕਮਰੇ ਦੇ ਪਿੱਛੇ ਇੱਕ ਪੂਲ ਹੋਏਗਾ।
ਹੂੰ
ਮਤਲਬ ਕਿ ਉਹ ਖੁੱਲ੍ਹ ਕੇ ਬਾਦਲ ਪਰਿਵਾਰ ਦੇ ਖਿਲਾਫ ਭਗਵੰਤ ਮਾਨ ਲਗਾਤਾਰ ਬੋਲ ਰਹੇ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਮਾਨਹਾਨੀ ਦਾ ਕੇਸ ਵੀ ਸੁਖਬੀਰ ਸਿੰਘ ਬਾਦਲ ਹੋਣਾ ਤੇ ਦਰਜ ਕੀਤਾ ਹੋਇਆ ਹੈ, ਪਰ ਸੁਖਬੀਰ ਬਾਦਲ ਦੇ ਉਸ ਕੇਸ ਦੇ ਬਾਵਜੂਦ ਭਗਵੰਤ ਮਾਨ ਦਾ ਜਿਹੜਾ ਸਟੈਂਡ ਹੈ ਉਹ ਇਹ ਹੈ ਕਿ ਜਿਹੜਾ ਉਹ ਹੋਟਲ ਸੀ ਉਹਦੇ ਵਿੱਚ ਬੇਨਿਯਮੀਆਂ ਹੋਈਆਂ ਔਰ ਇਸ ਕਰਕੇ ਉਹ ਇਸ ਤੇ ਕਾਰਵਾਈ ਕਰਨਗੇ। ਹੁਣ ਭਗਵੰਤ ਮਾਨ ਕਈ ਦਿਨਾਂ ਤੋਂ ਲਗਾਤਾਰ ਕਿਉਂਕਿ ਬਾਦਲ ਪਰਿਵਾਰ ਨੂੰ ਨਿਸ਼ਾਨਾ ਬਣਾ ਰਹੇ ਸੀ, ਬਾਦਲ ਦੇ ਗੜ੍ਹ 'ਚ ਲੰਬੀ 'ਚ ਪ੍ਰਕਾਸ਼ ਸਿੰਘ ਬਾਦਲ ਹਾਰੇ ਸੀ, ਗੁਰਮੀਤ ਸਿੰਘ ਖੁੱਡੀਆਂ ਜਿੱਤੇ ਸੀ, ਔਰ ਇਸ ਕਰਕੇ ਜਦੋਂ ਲੋਕ ਸਭਾ ਦੀ ਗੱਲ ਆਉਂਦੀ ਹੈ ਤੇ ਹਰਸਿਮਰਤ ਕੌਰ ਬਾਦਲ ਇਸ ਵਾਰ bjp ਤੋਂ ਬਿਨਾਂ ਚੋਣ ਲੜ ਰਹੇ ਨੇ। ਮਨਪ੍ਰੀਤ ਬਾਦਲ ਜਿਹੜੇ ਕਿਸੇ ਵੇਲੇ congress ਸੀ, ਅਕਾਲੀ ਦਲ ਸੀ, ਇਸ ਵਾਰ ਉਹ bjp 'ਚ ਹੈ, ਪਰ ਕਿਉਂਕਿ ਮਨਪ੍ਰੀਤ ਬਾਦਲ ਦੀ ਸਿਹਤ ਠੀਕ ਨਹੀਂ, ਉਹਨਾਂ ਦੇ ਦਿਲ ਦੀ ਦਿਲ ਦਾ ਇਲਾਜ ਚੱਲ ਰਿਹਾ ਹੈ, ਉਹ ਚੋਣ ਪ੍ਰਚਾਰ ਤੋਂ ਦੂਰ ਨੇ। bjp 'ਚ ਪਰਮਪਾਲ ਪਰਮਪਾਲ ਕੌਰ sidhu ਦੀ ਨਾਮਜ਼ਦਗੀ ਤੇ ਸਵਾਲ ਹੈ ਤਕਨੀਕੀ ਤੌਰ ਤੇ ਕੀ ਭਾਰਤ ਦਾ ਚੋਣ ਕਮਿਸ਼ਨ ਉਹਨਾਂ ਦੀ ਜਿਹੜੀ ਉਮੀਦਵਾਰੀ ਆ ਉਹਨੂੰ ਮਨਜ਼ੂਰ ਕਰੇਗਾ? ਸੰਭਾਵਨਾ ਲੱਗਦੀ ਹੈ ਮਨਜ਼ੂਰ ਕਰੇਗਾ, ਕਿਉਂਕਿ ਕੇਂਦਰ ਸਰਕਾਰ ਦੀ ਐਨਓਸੀ ਭਾਰਤੀ ਚੋਣ ਕਮਿਸ਼ਨ ਤਾਂ ਮੰਨੇਗਾ ਅਗਰ ਸੂਬਾ ਸਰਕਾਰ ਉਹਨਾਂ ਦੇ ਅਸਤੀਫੇ ਨੂੰ ਰੱਦ ਕਰਦਾ ਹੈ। ਪਰ ਹਰਸਿਮਰਤ ਕੌਰ ਬਾਦਲ ਤਿੰਨ ਵਾਰ ਦੇ ਸਿਟਿੰਗ ਐਮਪੀ ਹੋਣ ਕਰਕੇ ਸਾਰਿਆਂ ਦੇ ਨਿਸ਼ਾਨੇ ਤੇ ਨੇ। ਔਰ ਹੁਣ ਬਿਕਰਮ ਮਜੀਠੀਆ ਜਿਹੜੇ ਪਹਿਲੀ ਵਾਰ ਬਠਿੰਡਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਚੋਣ ਪ੍ਰਚਾਰ 'ਚ ਆਏ ਨੇ, ਔਰ ਮੰਨਿਆ ਇਹ ਜਾ ਰਿਹਾ ਹੈ ਕਿ ਹਰਸਿਮਰਤ ਕੌਰ ਬਾਦਲ ਮੁੱਖ ਰੂਪ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ-ਨਾਲ ਬਠਿੰਡਾ ਦੇ ਵਿੱਚ ਪੈਰਲਲ ਆਪਣਾ ਚੋਣ ਪ੍ਰਚਾਰ ਚਲਾਉਣਗੇ।
ਜੀ
ਬਿਕਰਮ ਮਜੀਠੀਆ ਨੌਜਵਾਨਾਂ ਦੇ ਵਿੱਚ ਵੀ ਹਰਮਨ ਪਿਆਰੇ ਨੇ ਔਰ ਅਕਾਲੀ ਦਲ ਦੇ ਤੇਜ਼ ਤਰਾਰ ਲੀਡਰਾਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਨੇ, ਔਰ ਭਗਵੰਤ ਮਾਨ ਦੇ ਨਾਲ ਵੀ ਉਹ ਲਗਾਤਾਰ ਭਗਵੰਤ ਮਾਨ ਦੇ ਤਰੀਕੇ ਨਾਲ ਪੇਸ਼ ਆਉਂਦੇ ਨੇ। ਸੋ ਬਿਕਰਮ ਮਜੀਠੀਆ ਵੀ ਹਰ ਰੋਜ਼, ਅਗਰ ਅਸੀਂ ਉਹਨਾਂ ਦਾ ਸੋਸ਼ਲ ਮੀਡੀਆ ਪੇਜ ਦੇਖੀਏ ਤੇ ਬਿਕਰਮ ਮਜੀਠੀਆ ਵੀ ਹਰ ਰੋਜ਼ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਲੈਂਦੇ ਨੇ। ਪੰਜਾਬ 'ਚ ਦੋ ਲੀਡਰ ਨੇ, ਤਿੰਨ ਲੀਡਰ ਨੇ, ਇੱਕ ਤਾਂ ਨੇ ਸੁਖਪਾਲ ਖਹਿਰਾ, ਇੱਕ ਨੇ ਬਿਕਰਮ ਮਜੀਠੀਆ ਔਰ ਤੀਸਰੇ ਨੇ navjot ਸਿੰਘ sidhu.
ਇਹ ਤਿੰਨੇ ਲੀਡਰ ਹਰ ਰੋਜ਼ ਕੋਈ ਨਾ ਕੋਈ ਟਵੀਟ ਭਗਵੰਤ ਮਾਨ ਦੇ ਖਿਲਾਫ ਕਰਦੇ ਨੇ। ਭਗਵੰਤ ਮਾਨ ਦੇ ਖਿਲਾਫ ਮਤਲਬ ਭਗਵੰਤ ਮਾਨ ਤੇ ਸਿਆਸੀ ਹਮਲੇ ਦੇ ਤੌਰ ਤੇ। ਔਰ ਭਗਵੰਤ ਮਾਨ ਵੀ ਕੋਈ ਮੌਕਾ ਨਹੀਂ ਗਵਾਉਂਦੇ ਜਦੋਂ ਉਹਨਾਂ ਨੇ ਸੁਖਪਾਲ ਖਹਿਰਾ ਦੇ ਖਿਲਾਫ ਭੜਾਸ ਕੱਢਣੀ ਹੋਵੇ ਜਾਂ ਬਿਕਰਮ ਮਜੀਠੀਆ ਦੇ ਖਿਲਾਫ ਭੜਾਸ ਕੱਢਣੀ ਹੋਵੇ ਜਾਂ navjot sidhu ਦੇ ਖਿਲਾਫ ਭੜਾਸ ਕੱਢਣੀ ਹੋਵੇ।
ਜੀ
ਹੁਣ ਬਿਕਰਮ ਮਜੀਠੀਆ ਉੱਥੇ ਆ ਗਏ ਨੇ ਔਰ ਆਏ ਦਿਨ ਸਾਨੂੰ ਬਿਕਰਮ ਮਜੀਠੀਏ ਤੋਂ ਵੀ ਭਗਵੰਤ ਮਾਨ ਔਰ aam aadmi ਪਾਰਟੀ ਬਾਰੇ ਹੋਰ ਪੋਲੀਟੀਕਲ ਅਟੈਕ ਸਾਨੂੰ ਨਜ਼ਰ ਆਉਣਗੇ। ਜਿੱਥੋਂ ਤੱਕ ਮੁੱਖ ਮੁਕਾਬਲੇ ਦੀ ਗੱਲ ਹੈ ਹਰਜੋਤ ਜੀ, ਬਠਿੰਡਾ 'ਚ ਜਿਹੜਾ ਕਿਉਂਕਿ ਸਿਟਿੰਗ ਐਮਪੀ ਨੇ ਤਿੰਨ ਵਾਰ ਦੇ ਹਰਸਿਮਰਤ kaur badal, ਲਗਾਤਾਰ ਉਹਨਾਂ ਨੇ ਮਨਪ੍ਰੀਤ badal ਨੂੰ ਹਰਾਇਆ, ਰਾਜਾ ਵੜਿੰਗ ਨੂੰ ਹਰਾਇਆ, ਰਾਜਾ ਵੜਿੰਗ ਨੂੰ ਵੀਹ ਹਜ਼ਾਰ ਵੋਟਾਂ ਨਾਲ ਹਰਾਇਆ। ਉਸ ਤੋਂ ਪਹਿਲਾਂ ਲਗਭਗ ਵੀਹ ਬਾਈ ਹਜ਼ਾਰ ਵੋਟਾਂ ਦੇ ਫਰਕ ਨਾਲ ਹੀ ਉਹਨਾਂ ਨੇ ਮਨਪ੍ਰੀਤ badal ਨੂੰ ਹਰਾਇਆ। ਲਗਾਤਾਰ ਉਹ congress ਦੇ ਉਮੀਦਵਾਰ ਨੂੰ ਉੱਥੋਂ ਹਰਾਉਂਦੇ ਰਹੇ ਨੇ। ਇਸ ਕਰਕੇ ਸਾਰਿਆਂ ਦਾ ਮੁਕਾਬਲਾ ਇਸ ਵਾਰ ਉਹਨਾਂ ਦੇ ਨਾਲ ਹੈ, ਕਿਉਂਕਿ ਵੀਹ ਸੌ ਬਾਈ ਦੀਆਂ ਜਦੋਂ ਚੋਣਾਂ ਹੋਈਆਂ ਤੇ ਬਠਿੰਡਾ ਦੀਆਂ ਨੌ ਸੀਟਾਂ ਦੇ ਵਿੱਚੋਂ ਸੱਤ ਸੀਟਾਂ aam aadmi ਪਾਰਟੀ ਕੋਲੇ ਹੈ।
ਜੀ ਜੀ
ਇਸ ਕਰਕੇ aam aadmi ਪਾਰਟੀ ਨੂੰ ਲੱਗਦਾ ਹੈ ਕਿ ਅਸੀਂ ਇਸ ਵਾਰ ਅਕਾਲੀ ਦਲ ਦਾ ਕਿਲ੍ਹਾ ਢਾਹ ਸਕਦੇ ਹਾਂ, ਪਰ ਅਸੀਂ ਹਰਸਿਮਰਤ kaur badal ਨੂੰ ਵੀ ਕਮਜ਼ੋਰ ਉਮੀਦਵਾਰ ਨਹੀਂ ਮੰਨ ਸਕਦੇ। ਮੈਨੂੰ ਲੱਗਦਾ ਮੁੱਖ ਰੂਪ 'ਚ ਮੁਕਾਬਲਾ aam aadmi ਪਾਰਟੀ ਔਰ ਅਕਾਲੀ ਦਲ 'ਚ ਹੋਣਾ, ਕਿਉਂਕਿ congress ਦੇ ਜਿਹੜੇ ਉਮੀਦਵਾਰ ਨੇ ਉਹ ਵੀ ਕੁਝ ਕੁ ਵਰੇ ਪਹਿਲਾਂ ਹੀ ਵਾਪਸ congress ਉਹਨਾਂ ਨੇ ਸ਼ਾਮਲ ਸ਼ਾਮਲ ਹੋਏ ਨੇ। ਔਰ navjot Singh sidhu ਦਾ ਧੜਾ ਬਹੁਤ ਅਹਿਮੀਅਤ ਰੱਖਦਾ ਬਠਿੰਡੇ 'ਚ, ਭਾਵੇਂ ਹਰਵਿੰਦਰ ਲਾਡੀ ਨੇ, ਭਾਵੇਂ ਰਾਜਾ ਮਹਿਰਾਜ ਨੇ, ਇਹ ਸਾਰੇ ਲੋਕ ਜਿਹੜੇ navjot Singh sidhu ਦੇ ਸਾਥੀ ਨੇ, ਇਹਨਾਂ ਨੂੰ ਮੀਟਿੰਗਾਂ ਔਰ ਰੈਲੀਆਂ ਕਰਨ ਤੋਂ ਤਾਂ ਰੋਕਿਆ ਹੀ ਗਿਆ।
ਜੀ
ਇਹ ਵੀ ਕਿਹਾ ਗਿਆ ਹਰਵਿੰਦਰ ਲਾਡੀ ਬਾਰੇ ਵੀ ਕਿ ਉਹਨਾਂ ਨੂੰ ਅਸੀਂ ਪਾਰਟੀ ਚੋਂ ਕੱਢਤਾ। ਜਦੋਂ ਵੀਹ ਸੌ ਬਾਈ ਚੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਤੇ ਹਰਵਿੰਦਰ ਲਾਡੀ ਉਹਨਾਂ ਨੂੰ ਉਮੀਦਵਾਰ ਬਣਾਇਆ ਸੀ navjot Singh sidhu ਨੇ। ਉਦੋਂ aam aadmi ਪਾਰਟੀ ਦੀ ਹਨੇਰੀ 'ਚ ਹਰਵਿੰਦਰ ਲਾਡੀ ਵੀ ਹਾਰੇ ਸੀ, ਪਰ ਉਹ ਹਲਕਾ ਇੰਚਾਰਜ ਹੋਣ ਕਰਕੇ ਉਹਨਾਂ ਦਾ ਕਾਫੀ ਪ੍ਰਭਾਵ ਹਲਕਾ ਦਿਹਾਤੀ 'ਚ ਵੀ ਹੈ ਔਰ navjot Singh sidhu ਦੇ ਸਾਥੀਆਂ ਦਾ ਹੋਰ ਕਈ ਹਲਕਿਆਂ 'ਚ ਪ੍ਰਭਾਵ ਹੈ। ਹੁਣ ਉਹ ਲੋਕ ਵੀ ਪ੍ਰਚਾਰ ਨਹੀਂ ਕਰ ਰਹੇ। ਦੂਜੇ ਪਾਸੇ ਬੀਬੀ ਪਰਮਪਾਲ ਕੌਰ ਦਾ ਮਾਮਲਾ ਸਾਡੇ ਸਾਰਿਆਂ ਦੇ ਸਾਹਮਣੇ ਹੈ। ਸਿਕੰਦਰ ਸਿੰਘ ਮਲੂਕਾ ਉਹਨਾਂ ਦੇ ਜਿਹੜੇ ਪਰਿਵਾਰਕ ਬਜ਼ੁਰਗ ਨੇ ਉਹ ਅਕਾਲੀ ਦਲ ਦੇ ਨਾਲ ਲਗਾਤਾਰ ਚੱਲ ਰਹੇ ਨੇ, ਪਰ ਇਸ ਵਕਤ ਉਹ ਜ਼ਿਆਦਾ ਸਰਗਰਮ ਨਹੀਂ। ਸੋ ਮੁੱਖ ਮੁਕਾਬਲਾ ਹਰਸਿਮਰਤ kaur badal ਔਰ ਗੁਰਮੀਤ ਸਿੰਘ ਖੁੱਡੀਆਂ ਦੇ ਵਿਚਾਲੇ ਮੈਨੂੰ ਬਠਿੰਡੇ 'ਚ ਨਜ਼ਰ ਆ ਰਿਹਾ।
ਜੀ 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 ਬਿਲਕੁਲ। ਸੋ ਬਠਿੰਡਾ ਸੀਟ ਨੂੰ ਲੈ ਕੇ ਤਾਂ ਤੁਸੀਂ ਕਾਫੀ ਖੁੱਲ੍ਹ ਕੇ ਜੋ ਹੈ ਵਿਸ਼ਲੇਸ਼ਣ ਕੀਤਾ ਹੈ, ਜੋ ਸਿਆਸੀ ਸਥਿਤੀਆਂ ਬਣੀਆਂ ਉਸ ਉੱਪਰ ਤੁਸੀਂ ਗੱਲ ਸਾਂਝੀ ਕੀਤੀ ਹੈ। ਤੇ dalla ਜੀ, ਹੁਣ ਆਪਾਂ ਪਟਿਆਲਾ ਸੀਟ ਦੀ ਵੀ ਗੱਲ ਕਰ ਲਈਏ। ਪਟਿਆਲਾ ਤੋਂ ਜੋ ਕੱਲ ਧਰਮਵੀਰ ਗਾਂਧੀ ਜੋ ਕਿ congress ਤੋਂ ਨੇ, ਉਹਨਾਂ ਨੇ ਪਟਿਆਲਾ ਤੋਂ ਕਾਗਜ਼ ਤਾਂ ਭਰਤੇ, ਪਰ ਸਵਾਲ ਇੱਥੇ ਬਹੁਤ ਵੱਡਾ ਬਣਿਆ ਹੋਇਆ ਪਰਨੀਤ ਕੌਰ ਦੇ ਨਾਲ, ਕਿਉਂਕਿ ਪਰਨੀਤ ਕੌਰ ਦਾ ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਕੱਲ ਵੀ ਜੋ ਹੈ ਕਿਸਾਨਾਂ ਵੱਲੋਂ ਪਰਨੀਤ ਕੌਰ ਦੀ ਰਿਹਾਇਸ਼ ਵੱਲ ਚਾਲੇ ਪਾਏ ਗਏ। ਕਿਵੇਂ ਦੇਖਦੇ ਹੋ ਜੇ ਲਗਾਤਾਰ ਅਸੀਂ ਦੇਖ ਰਹੇ ਹਾਂ ਪਰਨੀਤ ਕੌਰ ਦੇ ਨਾਲ ਇਹ ਕਿਸਾਨਾਂ ਦਾ ਜਿਹੜਾ ਵਿਰੋਧ ਜੁੜਦਾ ਨਜ਼ਰ ਆ ਰਿਹਾ ਹੈ, ਕਿਸ ਤਰ੍ਹਾਂ ਦੇ ਪ੍ਰਭਾਵ ਵੀ ਪੈਣਗੇ bjp ਦੇ ਅੱਗੋਂ ਚੋਣ ਨਤੀਜਿਆਂ ਤੇ ਵੀ ਅਗਰ ਆਪਾਂ ਗੱਲ ਕਰ ਲਈਏ, ਕਿਸ ਤਰ੍ਹਾਂ ਆਂਕਦੇ ਹੋ, ਕਿਸਾਨਾਂ ਦਾ ਵਿਰੋਧ ਕਿੰਨਾ ਕੁ ਭਾਰੀ ਪੈਣ ਵਾਲਾ ਹੈ?
ਦੇਖੋ, ਕੱਲ ਪ੍ਰਨੀਤ ਕੌਰ ਦੇ ਘਰ ਵੱਲ ਜਾਣਾ ਚਾਹੁੰਦੇ ਸੀ ਕਿਸਾਨ, ਕਿਉਂਕਿ ਦੋ ਤਿੰਨ ਦਿਨ ਪਹਿਲਾਂ, ਪੰਜ ਦਿਨ ਪਹਿਲਾਂ ਇੱਕ ਕਿਸਾਨ ਦੀ ਮੌਤ ਹੋ ਗਈ ਸੀ, ਜਦੋਂ ਪ੍ਰਨੀਤ ਕੌਰ ਇੱਕ ਪਿੰਡ ਸਿਹਰ ਹੈ ਉੱਥੇ ਜਾ ਰਹੇ ਸੀ, ਕਿਸਾਨ ਉੱਥੇ ਵਿਰੋਧ ਕਰ ਰਹੇ ਸੀ।
ਜੀ ਜੀ
ਇਸੇ ਦਰਮਿਆਨ ਇੱਕ ਕਿਸਾਨ ਦੀ ਮੌਤ ਹੋਈ ਔਰ ਉਹਦੇ ਬਦਲੇ bjp ਦੇ ਇੱਕ ਆਗੂ ਤੇ ਕੇਸ ਦਰਜ ਕੀਤਾ ਗਿਆ। ਕਿਸਾਨ ਲਗਾਤਾਰ ਇਹ ਮੰਗ ਕਰ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹਨੂੰ ਵੀ ਜਿਹੜਾ ਕੇਸ ਰਜਿਸਟਰ ਕੀਤਾ ਗਿਆ ਉਹਦੇ ਵਿੱਚ ਤਫਤੀਸ਼ 'ਚ ਸ਼ਾਮਲ ਕਰਾਇਆ ਜਾਵੇ। ਹਾਲਾਂਕਿ ਬੀਬੀ ਪ੍ਰਨੀਤ ਕੌਰ ਉਹਨਾਂ ਨੇ ਅਫਸੋਸ ਪ੍ਰਗਟ ਕੀਤਾ ਸੀ ਉਸ ਕਿਸਾਨ ਸੁਰਿੰਦਰਪਾਲ ਦੀ ਮੌਤ ਤੋਂ ਬਾਅਦ, ਔਰ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਬਹੁਤ ਦੁੱਖ ਹੈ ਔਰ ਮੈਂ ਹਮੇਸ਼ਾ ਹੀ ਕਿਸਾਨਾਂ ਦੇ ਹੱਕ ਦੇ ਵਿੱਚ, ਕਿਸਾਨਾਂ ਦੇ ਨਾਲ ਹਮੇਸ਼ਾ ਖੜੀ ਰਹੀ ਹਾਂ। ਪਰ ਜਿਹੜੇ ਕਿਸਾਨ ਸੰਗਠਨ ਨੇ ਉਹਨਾਂ ਨੇ bjp ਦੇ ਇੱਕ ਆਗੂ ਉਹਦੇ ਖਿਲਾਫ ਕੇਸ ਦਰਜ ਕਰਾਇਆ ਤੇ ਉਹਦੀ ਗ੍ਰਿਫਤਾਰੀ ਦੀ ਮੰਗ ਹੋ ਰਹੀ ਹੈ। ਕਿਸਾਨਾਂ ਨੇ ਹਜੇ ਤੱਕ ਵੀ ਜਿਹੜਾ ਕਿਸਾਨ ਦੁਨੀਆ ਤੋਂ ਚਲਿਆ ਗਿਆ, ਕਿਸਾਨ ਸੰਗਠਨ ਉਸ ਨੂੰ ਸ਼ਹੀਦ ਐਲਾਨ ਰਹੇ ਨੇ, ਉਹਦੇ ਪਰਿਵਾਰ ਲਈ ਮੁਆਵਜ਼ੇ ਦੀ ਮੰਗ ਵੀ ਕੀਤੀ ਜਾ ਰਹੀ ਹੈ ਔਰ ਪਰਿਵਾਰ 'ਚ ਇੱਕ ਸਰਕਾਰੀ ਨੌਕਰੀ ਦੀ ਮੰਗ ਵੀ ਕੀਤੀ ਜਾ ਰਹੀ ਹੈ। ਔਰ ਹਲੇ ਤੱਕ ਕਿਸਾਨ ਸੰਗਠਨਾਂ ਨੇ ਉਸ ਕਿਸਾਨ ਦਾ ਅੰਤਿਮ ਸੰਸਕਾਰ ਨਹੀਂ ਕੀਤਾ। ਕੱਲ ਸ਼ਾਮ ਤੱਕ ਜਿਹੜੀਆਂ ਮੇਰੇ ਕੋਲੇ ਆਖਰੀ ਰਿਪੋਰਟਾਂ ਸੀ ਉਹਦੇ ਮੁਤਾਬਕ, ਅਗਰ ਪ੍ਰਸ਼ਾਸਨ ਨਾਲ ਕੋਈ ਸਹਿਮਤੀ ਬਣਨ ਤੋਂ ਬਾਅਦ ਅੰਤਿਮ ਸੰਸਕਾਰ ਹੋ ਚੁੱਕਿਆ ਹੋਵੇ ਇਸ ਵੇਲੇ ਤੱਕ, ਉਹਦੀ ਮੇਰੇ ਕੋਲੇ ਜਾਣਕਾਰੀ ਨਹੀਂ ਹੈ, ਪਰ ਕੱਲ ਸ਼ਾਮ ਤੱਕ ਅੰਤਿਮ ਸੰਸਕਾਰ ਨਹੀਂ ਕੀਤਾ ਗਿਆ ਸੀ ਉਸ ਕਿਸਾਨ ਦਾ। ਇਸ ਤਰੀਕੇ ਦੀਆਂ ਖਬਰਾਂ ਨੇ, ਕਿਉਂਕਿ ਰੇੜਕਾ ਪ੍ਰਸ਼ਾਸਨ ਦੇ ਨਾਲ ਵੀ ਲਗਾਤਾਰ ਬਣਿਆ। ਕਿਸਾਨ ਬੀਬੀ ਪ੍ਰਨੀਤ ਕੌਰ ਦੇ ਘਰ ਜਾਣਾ ਚਾਹੁੰਦੇ ਸੀ, ਲਗਾਤਾਰ ਪੁਲਿਸ ਪ੍ਰਸ਼ਾਸਨ ਦਾ ਸਖਤ ਪਹਿਰਾ ਸੀ, ਬੈਰੀਕੇਡਿੰਗ ਕੀਤੀ ਗਈ ਸੀ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਹੁਣ ਜਿੱਥੋਂ ਤੱਕ ਗੱਲ ਰਹੀ ਕਿਸਾਨਾਂ ਦੀ bjp ਦੇ ਨਾਲ ਰੇੜਕੇ ਦੀ ਔਰ ਖਾਸ ਤੌਰ ਤੇ ਬੀਬੀ ਪ੍ਰਨੀਤ ਕੌਰ ਨਾਲ, ਪ੍ਰਨੀਤ ਕੌਰ ਕਿਉਂਕਿ ਲਗਾਤਾਰ ਚਾਰ ਵਾਰ ਪਾਰਲੀਮੈਂਟ ਨੂੰ ਰਿਪਰੈਜ਼ੈਂਟ ਕਰ ਚੁੱਕੇ ਨੇ, ਮਨਮੋਹਨ ਸਿੰਘ ਦੀ ਸਰਕਾਰ ਦੇ ਵਿੱਚ ਵਿਦੇਸ਼ ਰਾਜ ਮੰਤਰੀ ਸੀ, ਪਟਿਆਲਾ ਦੇ ਸ਼ਾਹੀ ਘਰਾਣੇ ਦੇ ਨਾਲ ਉਹ ਸੰਬੰਧਿਤ ਨੇ, ਭਾਵੇਂ ਉਹਨਾਂ ਦੇ ਪਤੀ captain amrinder ਸਿੰਘ ਹਾਲੇ ਚੋਣ ਪ੍ਰਚਾਰ ਦੇ ਵਿੱਚ ਨਹੀਂ ਆਏ।
ਜੀ
ਇਸ ਵਾਰ bjp ਨੇ captain amrinder ਸਿੰਘ ਨੂੰ ਲੱਗਦਾ ਹੈ ਹਾਲੇ ਤੱਕ ਕੋਈ ਵੱਡੀ ਜ਼ਿੰਮੇਵਾਰੀ ਚੋਣ ਪ੍ਰਚਾਰ ਦੀ ਨਹੀਂ ਦਿੱਤੀ, ਪਰ ਪ੍ਰਨੀਤ ਕੌਰ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਬੀਬੀ ਪ੍ਰਨੀਤ ਕੌਰ ਦਾ ਆਮ ਲੋਕਾਂ ਨਾਲ ਰਾਬਤਾ ਵੀ ਚੰਗਾ ਹੈ, ਪਰ ਕਿਉਂਕਿ ਕਿਸਾਨਾਂ ਦਾ ਰੇੜਕਾ bjp ਨਾਲ ਹੈ, ਜਿਸ ਤਰ੍ਹਾਂ ਨਾਲ ਸ਼ੰਭੂ ਬੈਰੀਅਰ ਤੇ, ਸ਼ੰਭੂ ਬਾਰਡਰ ਤੇ ਕਿਸਾਨ ਰੋਕੇ ਗਏ, ਬੈਰੀਕੇਡਿੰਗ ਕਰਕੇ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਉਹਨਾਂ ਤੇ ਪਲਾਸਟਿਕ ਦੇ ਬੁਲਟ ਮਾਰੇ ਗਏ, ਇੱਕ ਨੌਜਵਾਨ ਕਿਸਾਨ ਦੁਨੀਆ ਤੋਂ ਚਲਿਆ ਗਿਆ। ਸੋ ਕਿਸਾਨ ਲਗਾਤਾਰ ਇਹ ਤੈਅ ਕਰ ਚੁੱਕੇ ਨੇ ਕਿ ਜੇ ਸਾਨੂੰ ਅੰਬਾਲੇ ਰਸਤੇ delhi ਨਹੀਂ ਜਾਣ ਦਿੱਤਾ bjp ਨੇ, ਤੇ ਅਸੀਂ bjp ਨੂੰ ਪਿੰਡਾਂ 'ਚ ਨਹੀਂ ਆਉਣ ਦੇਣਾ, ਅਸੀਂ ਉਮੀਦਵਾਰਾਂ ਤੋਂ ਸਵਾਲ ਕਰਾਂਗੇ। ਦੇਖੋ, bjp ਦੇ ਲੀਡਰ ਪਿੰਡਾਂ 'ਚ ਤਾਂ ਜਾ ਰਹੇ ਨੇ, ਪਰ ਕਿਸਾਨਾਂ ਦਾ ਵਿਰੋਧ ਬਹੁਤ ਜ਼ਿਆਦਾ ਹੈ।
ਜੀ
ਪੂਰੇ ਪੰਜਾਬ, ਇਹ ਗੱਲ ਸਿਰਫ ਬੀਬੀ ਪ੍ਰਨੀਤ ਕੌਰ ਲਈ ਨਹੀਂ ਹੈ, ਸਾਰੇ ਉਮੀਦਵਾਰ, ਭਾਵੇਂ ਅਸੀਂ ਹੰਸਰਾਜ ਹੰਸ ਦੀ ਗੱਲ ਕਰ ਲਈਏ, ਭਾਵੇਂ ਰਵਨੀਤ ਬਿੱਟੂ ਦੀ ਗੱਲ ਕਰ ਲਈਏ।
ਹੂੰ
ਕੱਲ ਰਵਨੀਤ ਬਿੱਟੂ ਵੀ ਇੱਕ ਪਿੰਡ 'ਚ ਜਾ ਰਹੇ ਸੀ, ਰਵਨੀਤ ਬਿੱਟੂ ਨੇ ਵੀ ਕਿਸਾਨਾਂ ਨੂੰ ਇਹ ਗੱਲ ਕਹੀ ਕਿ ਮੈਂ ਤਾਂ ਲਗਾਤਾਰ ਸਵਾ ਸਾਲ ਜੰਤਰ ਮੰਤਰ ਤੇ ਧਰਨਾ ਦਿੱਤਾ ਹੈ ਤਿੰਨ ਖੇਤੀ ਕਾਨੂੰਨ ਰੱਦ ਕਰਾਉਣ ਦੇ ਲਈ, ਔਰ ਮੈਂ ਲਗਾਤਾਰ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ ਨੇ। ਰਵਨੀਤ ਬਿੱਟੂ ਕਹਿੰਦੇ ਮੇਰੇ ਨਾਲ ਤਾਂ ਤੁਸੀਂ ਸਾਥ ਦਿਓ, ਕਿਉਂਕਿ ਮੈਂ ਤਾਂ ਹਮੇਸ਼ਾ ਤੁਹਾਡੇ ਨਾਲ ਖੜਿਆ।
ਹੂੰ
ਉਧਰ ਤਰਨਜੀਤ ਸੰਧੂ ਨੇ, ਜਿਹੜੇ ਅਮਰੀਕਾ ਦੇ ਵਿੱਚ ਰਾਜਦੂਤ ਸੀ, ਉਹ ਕਹਿੰਦੇ ਮੇਰੇ ਕੋਲੇ ਕਿਸਾਨਾਂ ਦੀ ਸਮੱਸਿਆ ਦਾ ਹੱਲ ਹੈ, ਮੈਂ ਅੰਮ੍ਰਿਤਸਰ 'ਚ ਨਵੇਂ ਪ੍ਰੋਜੈਕਟ ਲੈ ਕੇ ਆਉਂਗਾ, ਮੈਨੂੰ ਅਮਰੀਕਾ ਤੋਂ ਵੱਡਾ ਫੰਡ ਲੈ ਕੇ ਆਉਂਗਾ ਮੈਂ ਵਪਾਰ ਦੇ ਨਿਵੇਸ਼ ਦੇ ਤੌਰ ਤੇ, ਔਰ ਮੈਂ ਕਿਸਾਨਾਂ ਦੀਆਂ ਸਮੱਸਿਆਵਾਂ ਨਰਿੰਦਰ modi ਤੱਕ ਲੈ ਕੇ ਜਾਊਂਗਾ। ਸਾਰੇ ਲੀਡਰ, ਹੰਸਰਾਜ ਹੰਸ ਕਹਿੰਦੇ ਆ ਅਸੀਂ ਪੁਲ ਬਣਾਂਗੇ ਭਾਰਤ ਦੀ ਸਰਕਾਰ ਨਾਲ। ਪਰ ਸਵਾਲ ਤਾਂ ਇਹ ਹੈ ਕਿ ਭਾਰਤ ਦੀ ਸਰਕਾਰ ਨੂੰ ਤਾਂ ਸਾਰੀਆਂ ਸਮੱਸਿਆਵਾਂ ਪਤਾ ਹੈ। ਭਾਰਤ ਦੀ ਸਰਕਾਰ ਨੂੰ ਪੰਜਾਬ ਦੇ ਕਿਸਾਨਾਂ ਨਾਲ, ਦੇਸ਼ ਦੇ ਕਿਸਾਨਾਂ ਨਾਲ ਕਈ ਵਾਰੀ ਮੀਟਿੰਗਾਂ ਕਰ ਚੁੱਕੀ ਹੈ। ਭਾਰਤ ਦੀ ਸਰਕਾਰ, ਪ੍ਰਧਾਨ ਮੰਤਰੀ ਤਿੰਨ ਖੇਤੀ ਕਾਨੂੰਨ ਵਾਪਸ ਲੈ ਚੁੱਕੇ ਨੇ, ਸੱਤ ਸੌ ਤੋਂ ਵੱਧ ਕਿਸਾਨਾਂ ਦੀ ਸ਼ਹਾਦਤ ਹੋਈ ਹੈ।
ਬਿਲਕੁਲ।
ਕਿਸਾਨਾਂ ਦੀ ਮੰਗ ਹੈ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਰੱਦ ਕੀਤੇ ਸੀ, ਉਦੋਂ ਜਿਹੜੀਆਂ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਸੀ, ਉਹ ਲਾਗੂ ਨਹੀਂ ਕੀਤੀਆਂ। ਹੁਣ ਇਹਦਾ ਜਵਾਬ ਨਾ ਪ੍ਰਨੀਤ ਕੌਰ ਕੌਰ ਕੋਲੇ ਹੈ, ਨਾ ਹੰਸਰਾਜ ਹੰਸ ਕੋਲੇ ਹੈ, ਔਰ ਨਾ ਤਰਨਜੀਤ ਸੰਧੂ ਜਾਂ ਕਿਸੇ ਹੋਰ ਉਮੀਦਵਾਰ ਕੋਲੇ ਹੈ। ਇਸ ਕਰਕੇ ਕਿਸਾਨਾਂ ਦਾ ਵਿਰੋਧ ਹਰਜੋਤ ਜੀ ਲਗਾਤਾਰ ਚੱਲ ਰਿਹਾ ਹੈ। ਔਰ ਤੁਸੀਂ ਦੇਖੋ ਕਿ ਇੱਕੀ ਮਈ ਨੂੰ ਜਗਰਾਉਂ ਦੇ ਵਿੱਚ ਕਿਸਾਨ ਇੱਕ ਮਹਾ ਪੰਚਾਇਤ ਬਣਾਉਣ ਵਾਲੇ ਹੈ, ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਔਰ ਜਿਹੜੀਆਂ ਟ੍ਰੇਡ ਯੂਨੀਅਨਸ ਨੇ, ਇਹ ਸਾਰੇ ਇੱਕ ਰੂਪਰੇਖਾ ਬਣਾਉਣਗੇ ਔਰ bjp ਦੇ ਖਿਲਾਫ ਕੋਈ ਵੱਡਾ ਐਕਸ਼ਨ ਉਸ ਦਿਨ ਇਹ ਐਲਾਨਣਗੇ। ਇਸ ਤੋਂ ਪਹਿਲਾਂ ਬਾਰਾਂ ਔਰ ਤੇਰਾਂ ਮਈ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜ਼ਿਲ੍ਹਾ ਹੈੱਡਕੁਆਟਰਾਂ, ਤਹਿਸੀਲਾਂ ਦੇ ਵਿੱਚ ਭਾਰਤੀ ਕਿਸਾਨ ਜਿਹੜੇ ਸੰਯੁਕਤ ਕਿਸਾਨ ਮੋਰਚਾ, ਲਖਵਿੰਦਰ ਸਿੰਘ ਲਖਵਿੰਦਰ ਸਿੰਘ ਜਿਹੜੇ ਇਹਨਾਂ ਦੇ ਲਖਵਿੰਦਰ ਸਿੰਘ ਲੱਖੋਵਾਲ ਨੇ, ਉਹਨਾਂ ਉਹ ਹੋਰ ਇਹਨਾਂ ਦੇ ਆਗੂ ਔਰ ਟ੍ਰੇਡ ਯੂਨੀਅਨ ਦੇ ਮੈਂਬਰ, ਨੁਮਾਇੰਦੇ, ਇਹ ਸਾਰੇ ਤਹਿਸੀਲ ਪੱਧਰ ਤੇ ਵੀ bjp ਦੇ ਖਿਲਾਫ ਪ੍ਰੋਗਰਾਮ ਕਰਨਗੇ, protest ਕਰਨਗੇ ਬਾਰਾਂ ਤੇ ਤੇਰਾਂ ਨੂੰ। ਸੋ ਕਿਸਾਨ ਅੰਦੋਲਨ bjp ਦੇ ਲਈ ਬਹੁਤ ਵੱਡੀ ਚੁਣੌਤੀ ਬਣਿਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਜੀ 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 ਬਿਲਕੁਲ ਸਹੀ ਗੱਲ ਕਹੀ ਹੈ। ਤੇ dalla ਜੀ, ਇੱਥੇ ਅਖੀਰ ਦੇ ਵਿੱਚ, ਹਾਲਾਂਕਿ ਸਮਾਂ ਕਾਫੀ ਹੋ ਚੁੱਕਿਆ, ਪਰ ਫਿਰ ਵੀ ਇੱਕ ਸਵਾਲ ਕਰਨਾ ਤਾਂ ਹੁਣ ਜ਼ਰੂਰੀ ਬਣਦਾ ਹੈ, ਉਹ ਇਹ ਕਿ ਸਿਰਫ ਹੁਣ ਇੱਕ ਇੱਕ ਸੀਟ ਤੇ bjp ਦਾ ਉਮੀਦਵਾਰ ਐਲਾਨਣਾ ਬਾਕੀ ਆ, ਪਰ ਬਾਕੀ ਲਗਭਗ ਹੁਣ ਪੰਜਾਬ ਦੀ ਜੋ ਤਸਵੀਰ ਹੈ ਉਹ ਸਾਫ਼ ਦਿਖ ਰਹੀ ਹੈ, ਕਲੀਅਰ ਹੋ ਚੁੱਕੀ ਹੈ। ਤਾਂ ਕਿਵੇਂ ਦੇਖਦੇ ਹੋ ਹੁਣ ਪੰਜਾਬ ਦੀ ਇਸ ਸਿਆਸੀ ਤਸਵੀਰ ਨੂੰ, ਕੌਣ ਕਿਸ ਦੇ ਉੱਪਰ ਭਾਰੀ ਪੈ ਰਿਹਾ ਹੈ ਜਾਂ ਕਿੱਥੇ ਬੜੀ ਹੀ ਫਸਵੀਂ ਟੱਕਰ ਲੱਗ ਰਹੀ ਹੈ, ਕਿਸ ਤਰ੍ਹਾਂ ਦਾ ਹੁਣ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਜਦ ਸਿਰਫ ਇੱਕ ਸੀਟ ਤੇ ਹੀ bjp ਦੇ ਉਮੀਦਵਾਰ ਦਾ ਐਲਾਨ ਬਾਕੀ ਹੈ, ਬਾਕੀ ਤਕਰੀਬਨ ਸਾਰਾ ਹੀ ਹੁਣ ਦਿਖ ਰਿਹਾ ਕਲੀਅਰ ਕਿ ਕੌਣ ਕਿਸ ਨੂੰ ਟੱਕਰ ਦੇ ਰਿਹਾ, ਪਰ ਹਾਵੀ ਕੀ ਲੱਗ ਰਿਹਾ, ਕੌਣ ਕਿਸ ਤੇ ਜ਼ਿਆਦਾ ਹਾਵੀ ਹੋ ਰਿਹਾ, ਕਿਹੜੀ ਸੀਟ ਜਿਹੜੀ ਹੈ ਬਹੁਤ ਫਸਵੇਂ ਮੁਕਾਬਲੇ ਵਾਲੀ ਹੋ ਸਕਦੀ ਹੈ?
ਦੇਖੋ ਹਰਜੋਤ ਜੀ, ਆਮ ਤੌਰ ਤੇ ਜਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਤੇ ਜਿਹੜਾ ਸਿਟਿੰਗ ਮੈਂਬਰ ਪਾਰਲੀਮੈਂਟ ਹੁੰਦਾ ਉਹਦੇ ਨਾਲ ਟੱਕਰ ਮੰਨੀ ਜਾਂਦੀ ਹੈ। ਹੁਣ ਕਈ ਸੀਟਾਂ ਤੇ B J P, Gurdaspur B J P, Sunny Deol sitting member parliament ਸੀ, ਉਹਨੂੰ ਤਾਂ ਟਿਕਟ ਨਹੀਂ ਦਿੱਤੀ। ਦਿਨੇਸ਼ ਕੁਮਾਰ ਬੱਬੂ ਉੱਥੇ ਉਮੀਦਵਾਰ ਨੇ। ਸੋਮ ਪ੍ਰਕਾਸ਼ ਹੁਸ਼ਿਆਰਪੁਰ ਦੇ ਵਿੱਚ ਸਿਟਿੰਗ ਐਮਪੀ ਸੀ, ਉਹਨਾਂ ਨੇ bjp ਨੇ ਆਪਣੀ ਸੀਟ ਡਿਫੈਂਡ ਕਰਨੀ ਹੈ। ਹਰਸਿਮਰਤ ਕੌਰ badal ਬਠਿੰਡੇ ਤੋਂ ਨੇ, ਜਿਵੇਂ ਮੈਂ ਪਹਿਲਾਂ ਗੱਲ ਕੀਤਾ, ਉਹਨਾਂ ਨੇ ਆਪਣੀ ਸੀਟ ਡਿਫੈਂਡ ਕਰਨੀ ਹੈ। ਲੁਧਿਆਣੇ ਰਵਨੀਤ ਬਿੱਟੂ congress ਦੇ ਐਮਪੀ ਸੀ, ਉਹ bjp 'ਚ ਚਲੇ ਗਏ। ਹੁਣ ਉੱਥੇ congress ਨੇ ਵੀ ਆਪਣੀ ਸੀਟ ਡਿਫੈਂਡ ਕਰਨੀ ਹੈ ਤੇ ਰਵਨੀਤ ਬਿੱਟੂ ਨੇ ਵੀ ਬਤੌਰ ਐਮਪੀ ਆਪਣੀ ਸੀਟ ਡਿਫੈਂਡ ਕਰਨੀ ਹੈ। ਸੋ ਜੇ ਪੂਰੇ ਪੰਜਾਬ ਦੀ ਮੈਂ ਗੱਲ ਕਰਾਂ, ਇਸ ਵਕਤ ਪੰਜਾਬ ਦੇ ਵਿੱਚ ਫਸਵਾਂ ਮੁਕਾਬਲਾ ਹੈ ਔਰ aam aadmi ਪਾਰਟੀ ਸੱਤਾਧਾਰੀ ਧਿਰ ਜਿਹਦੇ ਬਾਨਵੇਂ ਐਮਐਲਏ ਪੰਜਾਬ ਦੇ ਵਿੱਚ, congress ਕੋਲੇ ਸਿਰਫ ਅਠਾਰਾਂ ਐਮਐਲਏ ਸੀ, ਉਹਨਾਂ ਦੇ ਵਿੱਚੋਂ ਵੀ ਡਾਕਟਰ ਰਾਜਕੁਮਾਰ ਚੱਬੇਵਾਲ ਅਸਤੀਫਾ ਦੇ ਗਏ। ਉਧਰ ਜੇ ਅਸੀਂ ਦੇਖਿਆ ਜਾਵੇ ਤਾਂ ਸ਼ੀਤਲ ਅੰਗੁਰਾਲ aam aadmi ਪਾਰਟੀ ਦੇ ਐਮਐਲਏ ਸੀ, ਉਹ ਵੀ ਅਸਤੀਫਾ ਦੇ ਗਏ। bjp ਦੇ ਦੋ ਐਮਐਲਏ ਨੇ, ਅਕਾਲੀ ਦਲ ਦੇ ਤਿੰਨ ਐਮਐਲਏ ਨੇ, ਬਹੁਜਨ ਸਮਾਜ ਪਾਰਟੀ ਦਾ ਇੱਕ ਐਮਐਲਏ ਹੈ, ਇੱਕ ਐਮਐਲਏ ਆਜ਼ਾਦ ਹੈ, ਇੰਦਰ ਪ੍ਰਤਾਪ ਰਾਣਾ ਗੁਰਜੀਤ ਦਾ ਪੁੱਤਰ। ਹੁਣ ਤੇਰਾਂ ਸੀਟਾਂ ਤੇ ਇਸ ਵਾਰ ਲਗਭਗ ਬਾਰਾਂ ਐਮਐਲਏ ਆ ਜਿਹੜੇ, ਗਿਆਰਾਂ ਬਾਰਾਂ ਐਮਐਲਏ ਨੇ ਜਿਹੜੇ, ਗਿਆਰਾਂ ਐਮਐਲਏ ਨੇ ਜਿਹੜੇ ਉਹ ਆਪਣੀ ਕਿਸਮਤ ਅਜ਼ਮਾ ਰਹੇ ਨੇ।
ਜੀ
ਇਹਦਾ ਮਤਲਬ ਹੈ ਹਰਜੋਤ ਜੀ ਕਿ ਤੇਰਾਂ ਸੀਟਾਂ ਦੇ ਵਿੱਚੋਂ ਅਗਰ ਸਾਰੇ ਤੇਰਾਂ ਐਮ ਗਿਆਰਾਂ ਐਮਐਲਏ ਜਿਹੜੇ ਚੋਣਾਂ ਲੜ ਰਹੇ ਨੇ, ਅਗਰ ਉਹ ਜਿੱਤ ਜਾਂਦੇ ਨੇ ਦਸ ਗਿਆਰਾਂ ਐਮਐਲਏ, ਤੇ ਪੰਜਾਬ 'ਚ ਲੋਕ ਸਭਾ ਚੋਣਾਂ ਤੋਂ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਦਸ, ਗਿਆਰਾਂ, ਬਾਰਾਂ ਹਲਕਿਆਂ 'ਚ ਹੋ ਸਕਦੀਆਂ ਨੇ। ਇਹ ਬੜੀ ਦਿਲਚਸਪ ਸਥਿਤੀ ਬਣਨੀ ਹੈ। ਪਰ ਜਿਹੜੀਆਂ ਤੇਰਾਂ ਸੀਟਾਂ ਦੀ ਤੁਸੀਂ ਗੱਲ ਕਰ ਰਹੇ ਹੋ, ਪੰਜਾਬ 'ਚ ਇਸ ਵਕਤ ਫਸਵਾਂ ਮੁਕਾਬਲਾ ਹੈ। ਰਾਜਾ ਵੜਿੰਗ ਦੇ ਕਾਗਜ਼ ਭਰਾਉਣ ਰਾਹੁਲ ਗਾਂਧੀ ਆ ਸਕਦੇ ਨੇ, ਰਵਨੀਤ ਬਿੱਟੂ ਦੇ ਕਾਗਜ਼ ਭਰਾਉਣ ਅਮਿਤ ਸ਼ਾਹ ਆ ਸਕਦੇ ਨੇ, ਕੁਲਦੀਪ ਧਾਲੀਵਾਲ ਅੰਮ੍ਰਿਤਸਰ ਤੋਂ ਉਹਨਾਂ ਦੇ ਕਾਗਜ਼ ਭਰਾਉਣ ਸੁਨੀਤਾ kejariwal ਆ ਰਹੇ ਨੇ। ਨੌ ਔਰ ਦਸ ਤਰੀਕ ਨੂੰ ਅੱਜ ਔਰ ਕੱਲ ਉਹਨਾਂ ਨੇ ਜਲੰਧਰ ਔਰ ਅੰਮ੍ਰਿਤਸਰ ਲਗਾਤਾਰ ਦੌਰੇ ਕਰਨੇ ਨੇ, ਭਗਵੰਤ ਮਾਨ ਨਾਲ ਰਹਿਣਗੇ।
ਹੂੰ
ਇਸੇ ਤਰ੍ਹਾਂ bjp ਵੱਲੋਂ ਪ੍ਰਧਾਨ ਮੰਤਰੀ ਨਰਿੰਦਰ modi ਦੀਆਂ ਦੋ ਰੈਲੀਆਂ ਦੀ ਚਰਚਾ ਹੈ, ਇੱਕ ਲੁਧਿਆਣਾ ਔਰ ਇੱਕ ਬਠਿੰਡਾ। ਜਿਹੜੀ ਲੁਧਿਆਣਾ 'ਚ ਰੈਲੀ ਹੋਣੀ ਹੈ, ਉਹਨੇ ਲੁਧਿਆਣਾ ਔਰ ਫਰੀਦਕੋਟ ਹੰਸਰਾਜ ਹੰਸ ਦੇ ਲਈ ਸਾਂਝੇ ਤੌਰ ਦੇ ਉੱਤੇ ਪ੍ਰਭਾਵ ਦੇਣਾ ਹੈ, ਔਰ ਇੱਕ ਰੈਲੀ ਬਠਿੰਡੇ ਕੀਤੇ ਜਾਣ ਦੀ ਗੱਲ ਔਰ ਇੱਕ ਰੈਲੀ ਅੰਮ੍ਰਿਤਸਰ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ। ਅਮਿਤ ਸ਼ਾਹ ਰੋਡ ਸ਼ੋਅ ਕਰਨਗੇ, ਪੂਰਾ ਫਾਈਨਲ ਹਜੇ ਪ੍ਰੋਗਰਾਮ ਨਹੀਂ ਆਇਆ, ਪਰ ਦੱਸਿਆ ਜਾ ਰਿਹਾ ਹੈ ਕਿ ਅਮਿਤ ਸ਼ਾਹ ਨੂੰ ਅੰਮ੍ਰਿਤਸਰ ਔਰ ਲੁਧਿਆਣਾ ਦੇ ਵਿੱਚ ਰੋਡ ਸ਼ੋਅ ਦੇ ਲਈ ਸੱਦਿਆ ਜਾ ਸਕਦਾ ਹੈ। ਇਸੇ ਤਰ੍ਹਾਂ ਜਲੰਧਰ, ਜਲੰਧਰ, ਲੁਧਿਆਣਾ, ਅੰਮ੍ਰਿਤਸਰ ਜਾਂ ਪਟਿਆਲਾ, ਇਹਨਾਂ ਸ਼ਹਿਰਾਂ 'ਚ ਪ੍ਰਧਾਨ ਮੰਤਰੀ ਨਰਿੰਦਰ modi ਔਰ ਅਮਿਤ ਸ਼ਾਹ ਵੀ ਆਖਰੀ ਦੌਰ ਦੇ ਵਿੱਚ ਰੋਡ ਸ਼ੋਅ ਕਰ ਸਕਦੇ ਨੇ। ਬੀਬੀ ਪ੍ਰਿਯੰਕਾ ਗਾਂਧੀ congress ਵੱਲੋਂ ਆ ਸਕਦੇ ਨੇ, ਰਾਹੁਲ ਗਾਂਧੀ ਆਉਣਗੇ, ਮੱਲਿਕਾਰਜੁਨ ਖੜਗੇ ਆ ਸਕਦੇ ਨੇ। ਔਰ ਜਿਹੜੇ ਐਨਡੀਏ ਗੱਠਜੋੜ ਦੇ ਸਾਥੀ ਨੇ, ਲਾਲੂ ਪ੍ਰਸਾਦ ਯਾਦਵ ਦਾ ਮੁੰਡਾ ਤੇਜਸਵੀ ਯਾਦਵ, ਉਹਦਾ ਵੀ ਪੰਜਾਬ ਦੇ ਵਿੱਚ ਆਖਰੀ ਦੌਰ ਦੇ ਵਿੱਚ ਗੇੜਾ ਲੱਗ ਸਕਦਾ ਹੈ। ਦਿੱਲੀ ਤੋਂ ਮਨੋਜ ਤਿਵਾੜੀ ਦੇ ਸਾਹਮਣੇ ਚੋਣ ਲੜਨ ਵਾਲੇ ਕਨਈਆ ਕਨਈਆ ਕੁਮਾਰ, ਉਹ ਵੀ ਆਖਰੀ ਦਿਨਾਂ ਦੇ ਵਿੱਚ ਪੰਜਾਬ 'ਚ ਚੋਣ ਪ੍ਰਚਾਰ ਤੇ ਆ ਸਕਦੇ ਨੇ। ਸੋ ਪੰਜਾਬ 'ਚ ਚੋਣ ਮੁਕਾਬਲਾ ਬਹੁਤ ਜ਼ਿਆਦਾ ਹਰਜੋਤ ਜੀ ਇਸ ਵੇਲੇ ਫਸਿਆ ਹੋਇਆ ਹੈ ਔਰ ਮੰਨਿਆ ਇਹ ਜਾ ਰਿਹਾ ਹੈ ਕਿ ਜਿਵੇਂ ਜਿਵੇਂ ਕਾਗਜ਼ ਭਰਨ ਦੇ ਕੰਮ ਪੂਰੇ ਹੋਣਗੇ, ਕੱਲ ਡਾਕਟਰ ਧਰਮਵੀਰ ਗਾਂਧੀ ਨੇ ਕਾਗਜ਼ ਭਰੇ, ਕੱਲ ਸੁਖਪਾਲ ਖਹਿਰਾ ਨੇ ਕਾਗਜ਼ ਭਰੇ, ਅੱਜ ਕੁਲਦੀਪ ਧਾਲੀਵਾਲ ਨੇ ਕਾਗਜ਼ ਭਰਨੇ ਨੇ।
ਜੀ
ਆ ਦਸ ਜਿਹੜੀ ਦਸ ਤਰੀਕ ਹੈ, ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਪੰਜਾਬ 'ਚ ਸੁਖਜਿੰਦਰ ਰੰਧਾਵਾ ਨੇ ਕਾਗਜ਼ ਭਰਨੇ ਨੇ, ਜਲੰਧਰ ਤੋਂ ਜਿਹੜੇ congress ਪਾਰਟੀ ਦੇ ਚਰਨਜੀਤ ਚੰਨੀ ਨੇ ਉਹਨਾਂ ਨੇ ਕਾਗਜ਼ ਭਰਨੇ ਨੇ। ਸੋ ਅਗਲੇ ਚੌਦਾਂ ਮਈ ਤੱਕ ਕਿਉਂਕਿ ਕਾਗਜ਼ ਭਰੇ ਜਾਣੇ ਨੇ, ਸੋ ਬਹੁਤ ਤੇਜ਼ੀ ਦੇ ਨਾਲ congress ਭਰੇ ਜਾਣੇ ਨੇ, ਪਰ ਰਾਜਾ ਵੜਿੰਗ ਦੇ ਕਾਗਜ਼ ਭਰਾਉਣ ਰਾਹੁਲ ਗਾਂਧੀ ਆ ਸਕਦੇ ਨੇ ਔਰ ਮੁਕਾਬਲਾ ਫਸਵਾਂ।
ਜੀ ਜੀ
ਤੇਰਾਂ ਸੀਟਾਂ ਤੇ Aam Aadmi Party, Congress, Akali Dal, B J P ਗਹਿ ਗੱਚ ਲੜਾਈ ਹੈ। ਔਰ ਜਿੱਥੋਂ ਤੱਕ ਮੇਰਾ ਮੰਨਣਾ ਹੈ, Aam Aadmi ਪਾਰਟੀ ਕਿਉਂਕਿ ਬਾਨਵੇਂ ਸੀਟਾਂ ਨਾਲ ਜਿੱਤੀ ਹੈ ਪੰਜਾਬ ਦੇ ਵਿੱਚ, ਭਾਵੇਂ congress ਸੱਤ ਅੱਠ ਸੀਟਾਂ ਤੇ ਸਿਟਿੰਗ ਹੈ, ਪ੍ਰਨੀਤ ਕੌਰ ਛੱਡ ਗਏ, ਰਵਨੀਤ ਬਿੱਟੂ ਛੱਡ ਗਏ, ਕਈ ਤਾਂ congress ਦੇ ਛੱਡ ਗਏ, ਸੋ ਛੇ ਸੀਟਾਂ congress ਦੀਆਂ ਸਿਟਿੰਗ ਹੈ। ਭਾਰਤੀ ਜਨਤਾ ਪਾਰਟੀ 'ਚ ਸੰਨੀ ਦਿਓਲ ਛੱਡ ਗਏ, ਉਹਨਾਂ ਨੂੰ ਟਿਕਟ ਨਹੀਂ ਮਿਲੀ। ਸੋ ਬੜੀ ਫਸਵੀਂ ਜਿਹੀ ਟੱਕਰ ਇਸ ਵਕਤ ਹੋਈ ਹੈ, ਕੁਝ ਵੀ ਸਾਫ਼ ਨਹੀਂ ਕਿਹਾ ਜਾ ਸਕਦਾ, ਪਰ ਸਟਾਰ ਪ੍ਰਚਾਰਕ ਪੰਜਾਬ ਦੀਆਂ ਚੋਣਾਂ ਦੇ ਭਗਵੰਤ ਮਾਨ ਬਣੇ ਹੋਏ ਨੇ। Aam Aadmi ਪਾਰਟੀ ਕੋਲੇ ਭਗਵੰਤ ਮਾਨ ਦੇ ਰੂਪ ਦੇ ਵਿੱਚ ਇੱਕ ਵੱਡਾ ਸਟਾਰ ਪ੍ਰਚਾਰਕ ਹੈ ਜਿਹੜਾ ਮੁਫਤ ਬਿਜਲੀ ਦੀ ਗੱਲ ਵੀ ਕਰਦਾ ਹੈ, ਮਹਿਲਾਵਾਂ ਦੇ ਖਾਤੇ 'ਚ ਇੱਕ ਹਜ਼ਾਰ ਰੁਪਈਆ ਦੇਣ ਦੇ ਐਲਾਨ ਭਗਵੰਤ ਮਾਨ ਕਰ ਰਹੇ ਨੇ ਕਿ ਜਿੱਦਾਂ ਹੀ ਖੇਤਾਂ ਦੇ ਵਿੱਚ ਸੱਤਰ ਪਰਸੈਂਟ ਪਾਣੀ ਹੈ ਜਿਹੜਾ ਅਸੀਂ ਇਰੀਗੇਸ਼ਨ ਦਾ ਪਾਣੀ ਖੇਤਾਂ 'ਚ ਪਹੁੰਚੂਗਾ, ਟਿਊਬਵੈੱਲਾਂ ਦੀ ਵਰਤੋਂ ਘਟੇਗੀ ਤੇ ਅਸੀਂ ਅਗਲੇ ਡੇਢ ਦੋ ਸਾਲ 'ਚ ਅੰਦਾਜ਼ਨ ਮਹਿਲਾਵਾਂ ਦੇ ਖਾਤੇ 'ਚ ਇੱਕ ਹਜ਼ਾਰ ਰੁਪਇਆ ਵੀ ਪਾਵਾਂਗੇ। ਸੋ ਇਸ ਕਰਕੇ ਬਹੁਤ ਦਿਲਚਸਪ ਲੜਾਈ ਬਣੀ ਹੋਈ ਹੈ। ਭਾਜਪਾ ਦੇ ਲੋਕ ਇਹ ਕਹਿੰਦੇ ਨੇ ਪ੍ਰਧਾਨ ਮੰਤਰੀ ਨਰਿੰਦਰ modi ਜੀ ਨੇ, bjp ਸਰਕਾਰ ਨੇ ਸ਼੍ਰੀ ਰਾਮ ਮੰਦਿਰ ਬਣਾਉਣ ਦਾ ਵਾਅਦਾ ਪੂਰਾ ਕੀਤਾ ਹੈ, ਉਹਨਾਂ ਨੂੰ ਸ਼ਹਿਰਾਂ 'ਚੋਂ ਆਸ ਹੈ। ਅਕਾਲੀ ਦਲ ਦੁਬਾਰਾ ਪੰਥਕ ਮੁੱਦਿਆਂ ਤੇ ਮੁੜਿਆ। ਅਕਾਲੀ ਦਲ ਨੂੰ ਇਸ ਗੱਲ ਦੀ ਆਸ ਹੈ ਕਿ ਅਸੀਂ ਪੰਜਾਬ, ਪੰਜਾਬੀਅਤ, ਪੰਥਕ ਧਰਮ ਦੇ ਮੁੱਦਿਆਂ ਤੇ ਲੜਾਈ ਲੜ ਰਹੇ ਹਾਂ, bjp ਦਾ ਸਾਥ ਅਸੀਂ ਛੱਡਿਆ ਤੇ ਸਾਨੂੰ ਵੀ ਉਮੀਦ ਹੈ ਕਿ ਲੋਕ ਵੋਟਾਂ ਪਾਉਣਗੇ।
ਜੀ
ਔਰ congress ਨੂੰ ਇਹ ਲੱਗਦਾ ਹੈ ਕਿ bjp ਦੀ ਕੇਂਦਰ ਦੀ ਸਰਕਾਰ ਤੋਂ ਲੋਕ ਨਾ ਖੁਸ਼ ਨੇ, ਇਸ ਕਰਕੇ ਦੇਸ਼ ਦੇ ਲੋਕ india ਗੱਠਜੋੜ ਦੀ ਸਰਕਾਰ ਬਣਾਉਣ ਲਈ congress ਨੂੰ ਵੋਟਾਂ ਪਾਉਣਗੇ। ਪਰ ਮੁਕਾਬਲਾ ਫਸਿਆ, ਲੋਕਾਂ ਦੇ ਮਨ 'ਚ ਸਾਫ਼ ਹੈ ਹਰਜੋਤ ਜੀ, ਮੈਂ ਕਈ ਲੋਕਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ, ਲੋਕਾਂ ਦੇ ਮਨ 'ਚ ਸਾਫ਼ ਹੋ ਚੁੱਕਿਆ ਕਿ ਉਹਨਾਂ ਨੇ ਕਿਸ ਨੂੰ ਵੋਟ ਪਾਉਣੀ ਹੈ, ਕਿਹੜੇ ਮੁੱਦੇ ਨੂੰ ਮੁੱਖ ਰੱਖ ਕੇ ਵੋਟ ਪਾਉਣੀ ਹੈ, ਪਰ ਲੋਕ ਦੱਸ ਨਹੀਂ ਰਹੇ, ਪਰ ਮੁਕਾਬਲਾ ਫਸਵਾਂ।
ਬਿਲਕੁਲ ਸਹੀ ਗੱਲ ਹੈ dalla ਜੀ। ਸੋ ਹਰ ਇੱਕ ਪਾਰਟੀ ਜੋ ਹੈ ਆਪਣੇ ਆਪਣੇ ਤੌਰ ਤੇ ਆਪਣੀ ਰਣਨੀਤੀ ਦੇ ਨਾਲ ਅੱਗੇ ਵਧ ਰਹੀ ਹੈ ਤੇ ਦੇਖਣਾ ਇਹ ਕਾਫੀ ਦਿਲਚਸਪ ਰਹੇਗਾ ਕਿ ਉਹਨਾਂ ਦੀ ਰਣਨੀਤੀ ਜਾਂ ਉਹਨਾਂ ਵੱਲੋਂ ਜਿਹੜੇ ਹੁਣ ਵੱਖ-ਵੱਖ ਪਾਰਟੀਆਂ ਵੱਲੋਂ, ਵੱਖ-ਵੱਖ ਲੀਡਰਾਂ ਵੱਲੋਂ ਜੋ ਭਾਸ਼ਣ ਦਿੱਤੇ ਜਾ ਰਹੇ ਨੇ, ਤਾਂ ਇਹਨਾਂ ਦਾ ਕਿੰਨਾ ਕੁ ਅਸਰ ਪੰਜਾਬ ਦੀ ਜਨਤਾ ਤੇ ਵੇਖਣ ਨੂੰ ਮਿਲੇਗਾ। ਸੋ ਇਸੇ ਤਰ੍ਹਾਂ ਨਾਲ ਆਪਾਂ ਜੋ ਹੈ ਪੂਰਾ ਅਪਡੇਟ, ਸਿਆਸੀ ਅਪਡੇਟ ਦਰਸ਼ਕਾਂ ਨਾਲ ਸਾਂਝੇ ਕਰਦੇ ਹੀ ਰਵਾਂਗੇ। dalla ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਇਸ ਸਿਆਸੀ ਐਨਾਲਿਸਿਸ ਤੇ ਪੂਰੀ ਜਾਣਕਾਰੀ ਤੇ ਅਪਡੇਟਸ ਤੁਸੀਂ ਹਰ ਵਾਰ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਹੋ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ, ਹਮੇਸ਼ਾ ਪ੍ਰੋਗਰਾਮ ਦੇ ਨਾਲ ਜਿਹੜੇ ਜੁੜਦੇ ਨੇ, ਆਪਣੇ ਸੁਝਾਅ ਵੀ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਸੋ ਫਿਲਹਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।